ਪਿਛਲੇ ਲੰਮੇ ਸਮੇਂ ਤੋਂ phulkari ਕੱਢਣ ਦੇ ਨਾਲ ਸ਼ੌਂਕ ਨਾਲ ਜੁੜੇ ਆ। ਦੱਸ ਦਈਏ, ਤੀਜੀ ਪੀੜ੍ਹੀ ਹੈ ਇਸ ਭੈਣ ਜੀ ਦੀ ਜਿਹੜੀ phulkari, ਪਹਿਲਾਂ ਦਾਦੀ phulkari ਕੱਢਦੇ ਸੀ, ਫਿਰ ਮੰਮੀ ਨਾਲ ਕੱਢਣ ਲੱਗ ਪਏ ਤੇ ਫਿਰ ਹੁਣ ਭੈਣ ਜੀ phulkari ਕੱਢਦੇ ਨੇ ਤੇ phulkari ਦੇ ਨਾਲ ਕਿਤੇ ਨਾ ਜੁੜੇ ਆ।
ਇਹ ਮੇਰੇ ਦਾਦੀ ਵੀ ਕੱਢਦੇ ਹੁੰਦੇ ਸੀ, ਮੇਰੇ ਮੰਮੀ ਵੀ ਕੱਢਦੇ ਹੁੰਦੇ ਸੀ। ਉਹਦੇ ਤੋਂ ਸ਼ੌਂਕ ਜਿਹੜਾ ਪਿਆ ਹੈ ਫੁਲਕਾਰੀਆਂ ਦਾ। ਇਹ ਅਸੀਂ 2015 ਦਾ ਇਹ ਕਰ ਰਹੇ ਹਾਂ ਜੀ phulkari ਕੱਢਣ ਦਾ। ਇਹਨੂੰ ਬਾਈ ਪ੍ਰੋਫੈਸ਼ਨਲ 2015 ਦਾ ਅਸੀਂ ਕਰ ਰਹੇ ਹਾਂ ਕੰਮ।
ਤੁਸੀਂ ਸਟੱਡੀ ਵਗੈਰਾ ਕਿੰਨੀ ਕੀਤੀ?
ਮੈਂ MBA ਕੀਤੀ ਹੋਈ ਹੈ ਜੀ ਇੰਟਰਨੈਸ਼ਨਲ ਮਾਰਕੀਟਿੰਗ ਦੇ ਵਿੱਚ LPU ਤੋਂ, ਤੇ ਉਸ ਤੋਂ ਬਾਅਦ ਵੀ ਜਿਹੜੀ ਆ ਉਹ MBA ਮੈਂ ਇਸ ਪ੍ਰੋਫੈਸ਼ਨ ਦੇ ਨਾਲ ਨਾਲ ਹੀ ਕੀਤੀ ਆ ਬਾਈ ਡਿਸਟੈਂਸ ਥਰੂ। ਪ੍ਰੋਫੈਸ਼ਨ ਮੈਂ ਪਹਿਲਾਂ ਗ੍ਰੈਜੂਏਸ਼ਨ ਹੀ ਕੀਤੀ ਸੀਗੀ ਤੇ ਇੱਥੇ ਜ਼ਿਆਦਾ ਕੰਮ ਨਾ ਹੋਣ ਕਰਕੇ, ਬਹੁਤ ਜ਼ਿਆਦਾ ਨੌਕਰੀਆਂ ਨਾ ਹੋਣ ਕਰਕੇ ਇਸ ਕੰਮ ਨੂੰ ਅਸੀਂ ਜਿਹੜਾ ਸ਼ੁਰੂਆਤ ਕੀਤੀ ਸੀ।
ਜਿਹੜੇ ਫੁਲਕਾਰੀਆਂ ਕੱਢਦੇ ਨੇ, ਪੱਖੀਆਂ ਉੱਪਰ ਬਣਾ ਡਿਜ਼ਾਈਨ ਬਣਾਉਂਦੇ ਆ, ਜਿਹੜੇ ਥੈਲੇ ਉਹਨਾਂ ਉੱਪਰ ਡਿਜ਼ਾਈਨ ਬਣਾਉਂਦੇ ਆ, ਜਿਹੜੇ ਥੈਲੇ ਜਾਂ ਜਿਹੜੀਆਂ ਫੁਲਕਾਰੀਆਂ ਨਾ ਸਿਰਫ Punjab 'ਚ ਸਗੋਂ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਦੀ ਜਾਂਦੀ ਆ।
ਮੇਰੇ ਮੰਮੀ ਡੈਡੀ ਹਮੇਸ਼ਾ ਬਹੁਤ ਸਪੋਰਟਿਵ ਰਹੇ ਆ, ਸੋ ਮੈਨੂੰ ਕਦੀ ਇਸ ਚੀਜ਼ ਦੀ ਦਿੱਕਤ, ਮੈਂ ਕਹਿ ਸਕਦੀ ਹਾਂ ਮੈਂ ਬਹੁਤ ਕਿਸਮਤ ਵਾਲੀ ਹਾਂ, ਤੇ ਸੋ ਇਸ ਚੀਜ਼ ਦੀ ਕਦੀ ਦਿੱਕਤ ਨਹੀਂ ਆਈ ਕਿ ਮੇਰੇ ਕੰਮ ਨੂੰ ਜਾਂ ਮੈਨੂੰ, ਮੇਰੀ ਸੋਚ ਨੂੰ ਕਦੀ ਵੀ ਜਿਹੜਾ ਹੈ ਉਹ ਨਕਾਰਿਆ ਗਿਆ ਹੋਵੇ। ਜੇ ਸਰਕਾਰੀ ਨੌਕਰੀਆਂ ਵੱਲ ਵੇਖੀਏ ਤਾਂ ਉਹਦੇ ਬਹੁਤ ਲੰਬੀ ਤਦਾਦ ਦੇ ਵਿੱਚ ਤੁਸੀਂ ਜਿਹੜੇ ਆ ਪੇਪਰ ਦਿੰਦੇ ਹੋ ਤੇ ਬਹੁਤ ਬਹੁਤ ਸ਼ਾਰਟ ਲਿਸਟਡ 100 150 ਸੀਟਾਂ ਪੂਰੇ ਦੇਸ਼ 'ਚ ਹੁੰਦੀਆਂ ਤੇ ਤੁਹਾਨੂੰ ਜਿਹੜੀਆਂ ਨੌਕਰੀ ਮਿਲਦੀ ਹੈ। ਸੋ ਇਸ ਕਰਕੇ ਆਪਣਾ ਕਿੱਤਾ ਚੁਣਿਆ।
ਮਤਲਬ ਇਹ ਕਹਿ ਸਕਦੇ ਵੀ ਅਗਰ ਇਹਨੂੰ ਸਹੀ ਤਰੀਕੇ ਨਾਲ ਕੰਮ ਕੀਤਾ ਜਾਵੇ ਤੇ ਪੈਸਾ ਬਹੁਤ ਹੈ।
ਸਮਝਿਆ ਜਦ ਬਹੁਤ ਹੈ, ਹਾਂਜੀ, ਹਰ ਚੀਜ਼ 'ਚ ਪੈਸਾ ਬਹੁਤ ਹੈ, ਹਰ ਪ੍ਰੋਫੈਸ਼ਨ 'ਚ ਹੀ, ਪਰ ਇਹ ਹੈ ਕਿ ਤੁਸੀਂ ਆਪਣੇ ਤਰੀਕੇ ਨਾਲ ਗਰੋ ਕਰ ਸਕਦੇ ਹੋ।
ਹਾਂ, ਤੇ ਕਿਸ ਤਰ੍ਹਾਂ ਦਾ ਫਿਰ ਇਹ 'ਚ ਰੁਝਾਨ ਕਿੱਦਾਂ ਮਿਲਿਆ ਤੇ ਕਿਸ ਤਰ੍ਹਾਂ ਦਾ ਹੁਣ ਬੈਕਅਪ ਮਿਲਦਾ ਤੁਹਾਨੂੰ?
ਰੁਝਾਨ ਖੱਟਾ ਮਿੱਠਾ ਹੀ ਹੈ, ਕਿਉਂਕਿ ਹੁਣ ਹਜੇ ਵੀ 8-9 ਸਾਲ ਬਾਅਦ ਵੀ ਐਵੇਂ ਲੱਗਦਾ ਹੈ ਕਿ ਖੱਟਾ ਮਿੱਠਾ ਹੈ। ਬਹੁਤ ਸਾਰੇ ਲੋਕ ਇਹਨੂੰ ਪਸੰਦ ਵੀ ਕਰਦੇ ਆ, ਪਰ ਨਵੀਂ ਪੀੜ੍ਹੀ ਜਿਹੜੀ ਖੱਦਰ ਲੈ ਕੇ ਵੀ ਨਹੀਂ ਉਹ ਪਸੰਦ ਕਰਦੀ, ਕਿਉਂਕਿ ਬਹੁਤ ਲੋਕਾਂ ਨੂੰ ਹੱਥ ਦੀ phulkari ਦਾ ਹੀ ਨਹੀਂ ਪਤਾ।
ਹੂੰ
ਇਹ ਕੁੜੀਆਂ ਨੂੰ ਹੱਥ ਦੀ phulkari ਦਾ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਮਸ਼ੀਨ ਮੇਡ ਅੱਡਿਆਂ ਨਾਲ ਕੱਢ ਕੱਢ ਕੇ ਸਾਡੇ ਹੀ ਪੇਜ ਤੋਂ ਡਿਜ਼ਾਇਨ ਚੁੱਕ ਚੁੱਕ ਕੇ ਲੋਕ ਕਾਪੀਆਂ ਕਰ ਕਰਕੇ ਫਿਰ ਉਹ ਮਸ਼ੀਨ ਮੇਡ ਬਣਾ ਬਣਾ ਕੇ ਵੇਚ ਦਿੰਦੇ ਆ।
ਹੂੰ
ਇਹ ਉਹਨਾਂ ਨੂੰ ਲੱਗਦਾ ਇਹ ਸਸਤੀ ਆ, ਪਰ ਇਹ ਜਿਹੜੀ ਚੀਜ਼ ਆ ਉਹ 1-1.5 ਮਹੀਨੇ ਤੋਂ ਘੱਟ ਨਹੀਂ ਬਣਦੀ। ਕੋਈ ਵੀ phulkari ਆ, ਉਹਨੂੰ ਘੱਟੋ ਘੱਟ ਇੱਕ 1.5 ਮਹੀਨਾ ਜਿਹੜਾ ਲੱਗ ਜਾਂਦਾ।
ਹੂੰ ਹੂੰ
ਜੇ ਮੈਂ ਕਹਾਂ ਮੈਂ phulkari ਆ, ਤਾਂ phulkari ਨੂੰ ਇਕੱਲੇ ਲੋਕ ਜੀਨਸ ਨਾ ਪਾਉਣ ਜਾਂ ਕਿੱਦਾਂ, ਮੈਂ ਉਹਨੂੰ ਉਸੇ ਤਰੀਕੇ ਨਾਲ ਹੀ ਲੈ ਕੇ ਆਈ ਜਿਸ ਤਰੀਕੇ ਨਾਲ ਉਹ ਸੀਗੀ, ਮਤਲਬ ਸਿਰ 'ਤੇ ਚੁੰਨੀ ਲੈਣਾ, phulkari, ਉਹ ਚੀਜ਼ ਨੂੰ ਮੈਂ ਲੋਕਾਂ ਸਾਹਮਣੇ ਲੈ ਕੇ ਆਈ ਹਾਂ।
ਹੂੰ
ਸੋ ਇਹ ਪ੍ਰੋਫੈਸ਼ਨ ਆ, ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਕਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਹੋ।
ਹੂੰ
ਨਾਲੇ ਇਹਦੇ ਲਈ ਤੁਹਾਨੂੰ ਰੋਜ਼ਾਨਾ ਹੀ ਕੰਮ ਕਰਨਾ ਪੈਣਾ, ਇੱਕ ਦਿਨ ਨਹੀਂ। ਮੈਂ ਇਹਦੇ ਲਈ ਕਹਾਂ ਕਿ ਜੇ ਇੱਕ ਡਿਜ਼ਾਈਨ ਬਣਾ ਲਿਆ ਤੇ ਉਹੀ ਕਾਪੀ ਹੁੰਦਾ।
ਹੂੰ
phulkari ਦੇ ਵਿੱਚ ਅਣਗਿਣਤ ਹਜ਼ਾਰਾਂ ਡਿਜ਼ਾਈਨ ਹੈ ਜਿਹਦੇ 'ਤੇ ਤੁਹਾਨੂੰ ਰੋਜ਼ ਹੀ ਕੰਮ ਕਰਨਾ ਪੈਣਾ ਤੇ ਤੁਹਾਨੂੰ ਰੋਜ਼ ਹੀ ਨਵਾਂ ਕੁਛ ਮਾਰਕੀਟ ਨੂੰ ਦੇਣਾ ਪਊਗਾ, ਨਹੀਂ ਤਾਂ ਤੁਸੀਂ ਲੋਕਾਂ ਨਾਲੋਂ ਪਿਛੜ ਕੇ ਰਹਿ ਜਾਓਗੇ ਤੇ ਲੋਕ ਤੁਹਾਨੂੰ ਉਹ ਚੀਜ਼ ਨੂੰ ਪਸੰਦ ਨਹੀਂ ਕਰਨਗੇ।
ਜੇ ਫਿਰ ਇਹ ਡਿਜ਼ਾਈਨ ਹੈਗੇ, ਫਿਰ ਕਿਸ ਤਰ੍ਹਾਂ ਆਪਣੇ ਮਨੋਂ ਤਿਆਰ ਕਰਦੇ ਹੋ ਜਾਂ?
ਆਪਣੇ ਮਨੋਂ ਵੀ, ਕੁਛ ਬਿਲਡਿੰਗਸ, ਕੁਛ ਜਿੰਨੀਆਂ ਵੀ ਆਪਣੀਆਂ ਇਮਾਰਤਾਂ ਹੈ, ਉਹਨਾਂ ਤੋਂ ਵੀ ਹੀ ਪ੍ਰਭਾਵਿਤ ਹੋ ਕੇ ਵੀ ਬਣਦੇ ਆ। ਕੁਛ ਸਾਨੂੰ ਲੋਕ, ਜਿਸ ਤਰ੍ਹਾਂ ਲੋਕ ਪੁਰਾਣੇ ਡਿਜ਼ਾਈਨ ਦੇ ਵੀ ਦਿੰਦੇ ਆ, ਬਾਕੀ ਕੁਛ ਰਿਸਰਚ ਦੇ ਨਾਲ, ਜਿਸ ਤਰ੍ਹਾਂ ਸਾਡੇ ਕੋਲ ਬਹੁਤ ਸਾਰੇ ਬੱਚੇ ਸਿੱਖਣ ਲਈ ਆਉਂਦੇ ਆ ਨੈਸ਼ਨਲ ਇੰਸਟੀਟਿਊਟਸ ਦੇ।
ਕੱਲੀਆਂ ਇਹ ਫੁਲਕਾਰੀਆਂ ਨੂੰ ਹੀ ਪ੍ਰਮੋਟ ਕਰਦੇ ਜਾਂ ਹੋਰ ਵੀ ਕੋਈ ਵਸਤੂਆਂ ਨਾਲ ਤਿਆਰ ਬਣਾਉਂਦੇ?
ਸਾਡੇ ਕੋਲ ਜਿਸ ਤਰ੍ਹਾਂ phulkari ਬਾਗ, ਸ਼ਾਲ, ਲੋਈਆਂ, ਊੜੇ ਆੜੇ ਵਾਲੀਆਂ ਲੋਈਆਂ, ਸੋ ਝੋਲੇ ਊੜੇ ਆੜੇ ਵਾਲੇ, ਸੋ ਇਹੋ ਜਿਹੀਆਂ ਚੀਜ਼ਾਂ। ਊੜੇ ਆੜੇ ਵਾਲੇ ਝੋਲੇ ਸਾਡਾ ਖਾਸ ਬਣਾਉਣ ਦਾ ਮਕਸਦ ਸੀਗਾ ਕਿ ਲੋਕ ਪਲਾਸਟਿਕ ਬੈਗਸ ਨਾ ਲੈਣ ਅਤੇ ਉਹ ਜਿਹੜੇ ਖੱਦਰ ਦੇ ਝੋਲੇ ਸੀਗੇ ਪੁਰਾਣੇ, ਉਹ ਵਰਤਣ।
ਹੂੰ
ਉਹ ਅਸੀਂ ਉਹਨੂੰ ਪਲੇਨ ਨਹੀਂ ਕੀਤਾ, ਉਹਦੇ 'ਤੇ ਊੜਾ ਐੜਾ ਲਿਖਤਾ ਕਿ 35 ਵੀ ਲੋਕਾਂ ਦੇ ਘਰਾਂ ਤੱਕ ਪਹੁੰਚੇ, ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੋਵੇ।
ਪੰਜਾਬੀ ਮਾਂ ਬੋਲੀ।
ਇੰਡੀਆ ਦੇ ਨਾਲੋਂ ਮੈਂ ਕਹਾਂ ਬਾਹਰਲੇ ਲੋਕਾਂ ਦਾ ਇਹਦੇ 'ਚ ਬਹੁਤ ਕਰੇਜ਼ ਆ, ਉਹਨਾਂ ਨੂੰ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਅਤੇ ਉਹ ਵਰਤਦੇ ਆ, ਉਹ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਉਹਨਾਂ 'ਤੇ ਨਾਮ ਲਿਖਵਾਉਂਦੇ ਆ, ਆਪਣੇ ਪਿੱਠੂ ਬੈਗ ਦਾ ਇਹਨੂੰ ਬਣਵਾ ਕੇ ਲੈ ਕੇ ਜਾਂਦੇ ਆ। ਸੋ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੇ ਆ ਉਹ ਸਾਡੇ ਕੋਲ ਲੈ ਲੈਂਦੇ।
ਅੱਜ ਇੱਕ ਬਹੁਤ ਹੀ ਵੱਡੀ ਇੱਕ ਮੋਟੀਵੇਸ਼ਨ ਵਾਲੀ ਸਟੋਰੀ ਤੁਹਾਡੇ ਕੋਲ ਲੈ ਕੇ ਸਾਹਮਣੇ ਪਹੁੰਚੇ ਹਾਂ। ਅੱਜ ਇੱਕ ਭੈਣ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੇ phulkari ਕੱਢਦੇ ਨੇ, ਪਿਛਲੇ ਲੰਮੇ ਸਮੇਂ ਤੋਂ phulkari ਕੱਢਣ ਦੇ ਨਾਲ ਸ਼ੌਂਕ ਨਾਲ ਜੁੜੇ ਆ। ਦੱਸ ਦਈਏ, ਤੀਜੀ ਪੀੜ੍ਹੀ ਹੈ ਇਸ ਭੈਣ ਜੀ ਦੀ ਜਿਹੜੀ phulkari, ਪਹਿਲਾਂ ਦਾਦੀ phulkari ਕੱਢਦੇ ਸੀ, ਫਿਰ ਮੰਮੀ ਨਾਲ ਕੱਢਣ ਲੱਗ ਪਏ ਤੇ ਫਿਰ ਹੁਣ ਭੈਣ ਜੀ phulkari ਕੱਢਦੇ ਨੇ ਤੇ phulkari ਦੇ ਨਾਲ ਕਿਤੇ ਨਾ ਜੁੜੇ ਆ। ਅੱਜ ਦੇ ਜ਼ਮਾਨੇ ਜਿੱਥੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਵੀ ਅਸੀਂ ਬਾਹਰ ਜਾਣਾ ਵਾ, ਬਾਹਰ ਜਾ ਕੇ ਰੁਜ਼ਗਾਰ ਬੜਾ ਵਾ, ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਅਗਰ ਅਸੀਂ ਮਿਹਨਤ ਕਰੀਏ, ਅਸੀਂ ਆਪਣੇ ਘਰ ਵਿੱਚ ਰਹਿ ਕੇ ਮਿਹਨਤ ਕਰੀਏ ਤਾਂ ਬਹੁਤ ਸਾਰਾ ਅਸੀਂ ਕਿੱਤੇ ਇਹੋ ਜਿਹੇ ਹੈਗੇ ਜਿਹੜੇ ਇਸ ਕਰਕੇ ਨਾ ਸਿਰਫ ਅਸੀਂ ਘਰ ਰਹਿ ਸਕਦੇ ਹਾਂ, ਸਗੋਂ ਅਸੀਂ ਚੰਗੇ ਪੈਸੇ ਵੀ ਕਮਾ ਸਕਦੇ ਹਾਂ। ਅੱਜ ਇਹੋ ਜਿਹੇ ਹੀ ਇੱਕ ਕਿੱਤੇ ਨਾਲ ਸਾਡੇ ਭੈਣ ਜੀ ਜੁੜੇ ਨਾਲ, ਜਿਹੜੇ ਫੁਲਕਾਰੀਆਂ ਕੱਢਦੇ ਨੇ, ਪੱਖੀਆਂ ਉੱਪਰ ਬਣਾ ਡਿਜ਼ਾਈਨ ਬਣਾਉਂਦੇ ਆ, ਜਿਹੜੇ ਥੈਲੇ ਉਹਨਾਂ ਉੱਪਰ ਡਿਜ਼ਾਈਨ ਬਣਾਉਂਦੇ ਆ, ਜਿਹੜੇ ਥੈਲੇ ਜਾਂ ਜਿਹੜੀਆਂ ਫੁਲਕਾਰੀਆਂ ਨਾ ਸਿਰਫ ਪੰਜਾਬ 'ਚ ਸਗੋਂ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਦੀ ਜਾਂਦੀ ਆ। ਆਓ ਗੱਲਬਾਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ ਭੈਣ ਜੀ ਮਨਪ੍ਰੀਤ ਕੌਰ ਦਾ। ਮਨਪ੍ਰੀਤ ਭੈਣ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਹੀ ਚੈਨਲ ਨੂੰ ਸੁਣਨ ਵਾਲਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਪ੍ਰਤੀ ਵੀ।
ਬਹੁਤ ਬਹੁਤ ਸਾਨੂੰ ਸਮਾਂ ਦੇਣ ਦਾ ਪਹਿਲਾਂ ਬਹੁਤ ਬਹੁਤ ਸ਼ੁਕਰ ਹੈ ਜੀ, ਕਿਉਂਕਿ ਇੱਕ ਤੁਹਾਡਾ ਸ਼ਡਿਊਲ ਬੜਾ ਬਿਜੀ ਆ ਤੇ ਸਾਨੂੰ ਸਮਾਂ ਦਿੱਤਾ, ਉਹਦਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਜੀ,
ਪਹਿਲਾਂ ਤੇ ਇਹ ਦੱਸਿਓ ਵੀ ਜਿਹੜੀ phulkari ਜਿਹੜੀ ਹੈ, ਇਹ ਕਿੱਥੋਂ ਤੁਸੀਂ ਟ੍ਰੈਂਡ ਤੁਹਾਨੂੰ ਸ਼ੌਂਕ ਸ਼ੁਰੂ ਹੋਇਆ ਜੀ?
ਸ਼ੁਕਰੀਆ। ਇਹ ਮੇਰੇ ਦਾਦੀ ਵੀ ਕੱਢਦੇ ਹੁੰਦੇ ਸੀ, ਮੇਰੇ ਮੰਮੀ ਵੀ ਕੱਢਦੇ ਹੁੰਦੇ ਸੀ, ਉਹਦੇ ਤੋਂ ਸ਼ੌਂਕ ਜਿਹੜਾ ਪਿਆ ਹੈ ਫੁਲਕਾਰੀਆਂ ਦਾ। ਸੋ ਇਹ ਅਸੀਂ 2015 ਦਾ ਇਹ ਕਰ ਰਹੇ ਹਾਂ ਜੀ phulkari ਕੱਢਣ ਦਾ। ਇਹਨੂੰ ਬਾਈ ਪ੍ਰੋਫੈਸ਼ਨਲ 2015 ਦਾ ਅਸੀਂ ਕਰ ਰਹੇ ਹਾਂ ਕੰਮ।
ਬਾਈ ਪ੍ਰੋਫੈਸ਼ਨ ਹੈ, 2015 ਤੋਂ ਤੁਸੀਂ ਸ਼ੁਰੂ ਕੀਤਾ ਤੇ ਤੁਸੀਂ ਸਟੱਡੀ ਵਗੈਰਾ ਕੀ ਕੀਤੀ?
2015 ਦੇ, ਹਾਂਜੀ ਹਾਂਜੀ। ਮੈਂ MBA ਕੀਤੀ ਹੋਈ ਹੈ ਜੀ ਇੰਟਰਨੈਸ਼ਨਲ ਮਾਰਕੀਟਿੰਗ ਦੇ ਵਿੱਚ LPU ਤੋਂ, ਅਤੇ ਉਸ ਤੋਂ ਬਾਅਦ ਵੀ ਜਿਹੜੀ ਆ ਉਹ MBA ਮੈਂ ਇਸ ਪ੍ਰੋਫੈਸ਼ਨ ਦੇ ਨਾਲ ਨਾਲ ਹੀ ਕੀਤੀ ਆ ਬਾਈ ਡਿਸਟੈਂਸ ਥਰੂ, ਅਤੇ ਜਿਹੜੀ ਆ ਇਹਨੂੰ ਬਾਈ ਪ੍ਰੋਫੈਸ਼ਨ ਮੈਂ ਪਹਿਲਾਂ ਗ੍ਰੈਜੂਏਸ਼ਨ ਹੀ ਕੀਤੀ ਸੀਗੀ ਤੇ ਇੱਥੇ ਜ਼ਿਆਦਾ ਕੰਮ ਨਾ ਹੋਣ ਕਰਕੇ, ਬਹੁਤ ਜ਼ਿਆਦਾ ਨੌਕਰੀਆਂ ਨਾ ਹੋਣ ਕਰਕੇ ਇਸ ਕੰਮ ਨੂੰ ਅਸੀਂ ਜਿਹੜਾ ਸ਼ੁਰੂਆਤ ਕੀਤੀ ਸੀ।
ਸ਼ੁਰੂਆਤ ਕੀਤੀ।
ਹਾਂਜੀ।
ਤੇ ਫਿਰ ਇਸ ਪ੍ਰੋਫੈਸ਼ਨ ਆਉਣ ਲੱਗਿਆ ਫਿਰ ਮੰਮੀ ਡੈਡੀ ਨੇ ਕਿਹਾ ਨਹੀਂ ਵੀ ਤੁਸੀਂ ਜਿਹੜਾ ਪਹਿਲਾਂ ਇੰਨੀ ਪੜ੍ਹਾਈ ਕੀਤੀ ਆ, ਫਿਰ ਇਸੇ ਫੁਲਕਾਰੀਆਂ ਵਾਲੇ ਪਾਸੇ ਆ ਗਏ ਜਾਂ?
ਨਹੀਂ, ਮੇਰੇ ਮੰਮੀ ਡੈਡੀ ਹਮੇਸ਼ਾ ਬਹੁਤ ਸਪੋਰਟਿਵ ਰਹੇ ਆ। ਸੋ ਮੈਨੂੰ ਕਦੀ ਇਸ ਚੀਜ਼ ਦੀ ਦਿੱਕਤ, ਮੈਂ ਕਹਿ ਸਕਦੀ ਹਾਂ ਮੈਂ ਬਹੁਤ ਕਿਸਮਤ ਵਾਲੀ ਹਾਂ ਤੇ ਸੋ ਇਸ ਚੀਜ਼ ਦੀ ਕਦੀ ਦਿੱਕਤ ਨਹੀਂ ਆਈ ਕਿ ਮੇਰੇ ਕੰਮ ਨੂੰ ਜਾਂ ਮੈਨੂੰ, ਮੇਰੀ ਸੋਚ ਨੂੰ ਕਦੀ ਵੀ ਜਿਹੜਾ ਹੈ ਉਹ ਨਕਾਰਿਆ ਗਿਆ ਹੋਵੇ।
ਤੇ ਜਿਹੜਾ ਤੁਸੀਂ ਪ੍ਰੋਫੈਸ਼ਨ ਕੀਤਾ ਸੀ, ਉਹ 'ਚ ਫਿਰ ਤੁਹਾਨੂੰ ਸਕੋਪ ਨਹੀਂ ਮਿਲਿਆ ਕੋਈ ਜਾਂ ਉੱਧਰ ਕੰਮ ਨਹੀਂ ਕੀਤਾ?
ਹਾਂ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅੱਜ ਕੱਲ੍ਹ ਇੰਨਾ ਜ਼ਿਆਦਾ ਸਕੋਪ ਨਹੀਂ ਹੈਗਾ। ਜੇ ਸਰਕਾਰੀ ਨੌਕਰੀਆਂ ਵੱਲ ਵੇਖੀਏ ਤਾਂ ਉਹਦੇ ਬਹੁਤ ਲੰਬੀ ਤਾਦਾਦ ਦੇ ਵਿੱਚ ਤੁਸੀਂ ਜਿਹੜੇ ਆ ਪੇਪਰ ਦਿੰਦੇ ਹੋ ਤੇ ਬਹੁਤ ਬਹੁਤ ਸ਼ਾਰਟ ਲਿਸਟਡ 100 150 ਸੀਟਾਂ ਪੂਰੇ ਦੇਸ਼ 'ਚ ਹੁੰਦੀਆਂ ਤੇ ਤੁਹਾਨੂੰ ਜਿਹੜੀਆਂ ਨੌਕਰੀ ਮਿਲਦੀ ਹੈ। ਸੋ ਇਸ ਕਰਕੇ ਆਪਣਾ ਕਿੱਤਾ ਚੁਣਿਆ, ਕਿਉਂਕਿ ਆਪਣੇ ਕਿੱਤੇ ਨਾਲ ਤੁਸੀਂ ਜਿਹੜਾ ਅਗਾਂਹ ਵੀ ਵੱਧ ਸਕਦੇ ਹੋ, ਕੁਛ ਨਵਾਂ ਸਿੱਖ ਵੀ ਸਕਦੇ ਹੋ ਤੇ ਜਿਹੜਾ ਹੈ ਆਪਣੇ ਕੰਮ ਨੂੰ ਹੋਰ ਵੀ ਨਿਖਾਰ ਸਕਦੇ ਹੋ। ਤੇ ਇਹ ਵੀ ਹੈ ਕਿ ਇੱਕ ਸੀਮਤ ਪੈਸੇ ਦੇ ਵਿੱਚ ਸੀਮਤ ਨਹੀਂ ਰਹਿ ਜਾਂਦੇ। ਜੇ ਮੈਂ ਕਹਾਂ ਇੱਕ ਨੌਕਰੀ ਹੈ ਜੇ 10,000 ਦੀ ਹੈ ਤੇ 5 ਸਾਲ ਬਾਅਦ ਜਾਂ 10 ਸਾਲ ਬਾਅਦ ਤੁਹਾਡੀ 15,000 20,000 'ਤੇ ਹੋ ਜੂਗੀ, ਪਰ ਇਸ ਦੇ ਵਿੱਚ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਮਰਜ਼ੀ ਗਰੋ ਕਰ ਸਕਦੇ।
ਮਤਲਬ ਇਹ ਕਹਿ ਸਕਦੇ ਵੀ ਅਗਰ ਇਹਨੂੰ ਸਹੀ ਤਰੀਕੇ ਨਾਲ ਕੰਮ ਕੀਤਾ ਜਾਵੇ ਤੇ ਪੈਸਾ ਬਹੁਤ ਆ।
ਸਮਝਿਆ ਜਦ ਬਹੁਤ ਹੈ, ਹਾਂਜੀ, ਹਰ ਚੀਜ਼ 'ਚ ਪੈਸਾ ਬਹੁਤ ਹੈ, ਹਰ ਪ੍ਰੋਫੈਸ਼ਨ 'ਚ ਹੀ, ਪਰ ਇਹ ਹੈ ਕਿ ਤੁਸੀਂ ਆਪਣੇ ਤਰੀਕੇ ਨਾਲ ਗਰੋ ਕਰ ਸਕਦੇ ਹੋ।
ਹਾਂ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਫਿਰ ਇਹ 'ਚ ਰੁਝਾਨ ਕਿੱਦਾਂ ਮਿਲਿਆ ਤੇ ਕਿਸ ਤਰ੍ਹਾਂ ਦਾ ਹੁਣ ਬੈਕਅਪ ਮਿਲਦਾ ਪਿਆ ਤੁਹਾਨੂੰ?
ਰੁਝਾਨ ਖੱਟਾ ਮਿੱਠਾ ਹੀ ਆ, ਕਿਉਂਕਿ ਹਾਂ ਹਜੇ ਵੀ 8-9 ਸਾਲ ਬਾਅਦ ਵੀ ਐਵੇਂ ਲੱਗਦਾ ਹੈ ਕਿ ਖੱਟਾ ਮਿੱਠਾ ਹੈ, ਕਿਉਂਕਿ ਬਹੁਤ ਸਾਰੇ ਲੋਕ ਇਹਨੂੰ ਪਸੰਦ ਵੀ ਕਰਦੇ ਆ, ਪਰ ਨਵੀਂ ਪੀੜ੍ਹੀ ਜਿਹੜੀ ਖੱਦਰ ਲੈ ਕੇ ਵੀ ਨਹੀਂ ਉਹ ਪਸੰਦ ਕਰਦੀ।
ਹੂੰ
ਜਿਹੜੇ ਪੁਰਾਣੇ ਆ ਸਾਡੇ, ਜਿਹੜੇ 40 ਤੋਂ ਅਬਵ ਜਿਹੜੇ ਸਾਲਾਂ ਦੇ ਆ, ਉਹ ਸਾਰੇ ਉਹ ਖਰੀਦਦੇ ਵੀ ਆ ਤੇ ਇਹਨੂੰ ਪਹਿਨਦੇ ਵੀ ਆ। ਸੋ ਖੱਟਾ ਮਿੱਠਾ ਰੁਝਾਨ ਹਜੇ ਤੱਕ ਚੱਲਦਾ ਹੁੰਦਾ, ਕਿਉਂਕਿ ਬਹੁਤ ਲੋਕਾਂ ਨੂੰ ਹੱਥ ਦੀ phulkari ਦਾ ਹੀ ਨਹੀਂ ਪਤਾ। ਇਹ ਸਭ ਤੋਂ ਮੇਨ ਖਾਸ ਜਿਹੜੀ ਅੱਜ ਅੱਜ ਦੀ ਤਰਾਸਦੀ ਮੈਂ ਕਹਿ ਸਕਦੀ ਹਾਂ, ਕੁੜੀਆਂ ਨੂੰ ਹੱਥ ਦੀ phulkari ਦਾ ਨਹੀਂ ਪਤਾ, ਕਿਉਂਕਿ ਅੱਜ ਕੱਲ੍ਹ ਮਸ਼ੀਨ ਮੇਡ ਅੱਡਿਆਂ ਨਾਲ ਕੱਢ ਕੱਢ ਕੇ, ਸਾਡੇ ਹੀ ਪੇਜ ਤੋਂ ਡਿਜ਼ਾਇਨ ਚੁੱਕ ਚੁੱਕ ਕੇ ਲੋਕ ਕਾਪੀਆਂ ਕਰ ਕਰਕੇ ਫਿਰ ਉਹ ਮਸ਼ੀਨ ਮੇਡ ਬਣਾ ਬਣਾ ਕੇ ਵੇਚ ਦਿੰਦੇ ਆ।
ਹੂੰ ਹੂੰ
ਇਹ ਉਹਨਾਂ ਨੂੰ ਲੱਗਦਾ ਇਹ ਸਸਤੀ ਆ, ਪਰ ਇਹ ਜਿਹੜੀ ਚੀਜ਼ ਆ ਉਹ 1-1.5 ਮਹੀਨੇ ਤੋਂ ਘੱਟ ਨਹੀਂ ਬਣਦੀ। ਕੋਈ ਵੀ phulkari ਆ, ਉਹਨੂੰ ਘੱਟੋ ਘੱਟ ਇੱਕ ਡੇਢ ਮਹੀਨਾ ਜਿਹੜਾ ਲੱਗ ਜਾਂਦਾ।
ਹੂੰ ਕੋਈ ਸਮਾਂ ਹੁੰਦਾ ਸੀ ਜਦੋਂ ਬੇਟੀਆਂ ਜਵਾਨ ਹੁੰਦੀਆਂ ਸੀ ਤੇ ਘਰ ਵਾਲੇ ਜਾਂ ਮਾਂ ਪਿਓ ਹੀ ਕਹਿੰਦਾ ਹੁੰਦਾ ਸੀ, ਪੁੱਤ ਸਿਲਾਈ ਕਢਾਈ ਸਿੱਖ ਲਾ।
ਹਾਂਜੀ। ਹਾਂਜੀ।
ਉਦੋਂ ਆਮ ਹੀ ਕੇਸ ਮਿਲਦੀਆਂ ਸੂਈਆਂ ਲੈ ਕੇ ਤੇ ਘਰ ਸ਼ੌਲ ਲੈ ਕੇ ਜਾਂ ਚਾਦਰਾਂ ਲੈ ਕੇ ਕੱਢੀ ਜਾਂਦੇ, ਉਦੋਂ ਫੁੱਲ ਬੂਟੇ ਬਣਾਏ ਜਾਂਦੇ, ਘੁੱਗੀਆਂ ਬਣਾਈ ਜਾਂਦੇ, ਮੋਰ ਬਣਾਏ ਜਾਂਦੇ ਸੀ।
ਹਾਂਜੀ। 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 ਹਾਂਜੀ।
ਕੀ ਲੱਗਦਾ ਵੀ ਹੁਣ ਜਿਹੜਾ ਉਹ ਟ੍ਰੈਂਡ ਚੇਂਜ ਹੋ ਗਿਆ ਤੇ ਹੁਣ ਜਿਹੜੀਆਂ ਇਹ ਨਵਾਂ ਰਿਵਾਜ ਜਿਹੜਾ ਸ਼ੁਰੂ ਹੋਇਆ?
ਹਾਂ, ਇਹ ਨਵਾਂ ਰਿਵਾਜ ਸਿਰਫ Punjab 'ਚ ਹੀ ਜਿਹੜਾ ਲੁਪਤ ਹੁੰਦਾ ਮੈਂ ਵੇਖਿਆ, ਪਰ ਬਾਕੀ ਸਟੇਟਾਂ 'ਤੇ ਅਜੇ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਇਹ ਸਿਖਾਇਆ ਜਾਂਦਾ। Punjab ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਅਸੀਂ ਮਾਡਰਨਪਨ ਵੱਲ ਤੁਰ ਪਏ, ਪਰ ਇਹ ਹੈ ਕਿ ਪਰ ਕਈ ਕਈ ਘਰ ਅਜੇ ਵੀ ਹੈ ਜਿਹੜੇ ਆਪਣੀ ਧੀ ਨੂੰ ਹਰ ਤਰੀਕੇ ਦੇ ਰੂਪ ਦੇ ਵਿੱਚ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ। ਜੇ ਤੁਸੀਂ ਕਢਾਈ ਸਿੱਖਦੇ ਹੋ, ਸਿਲਾਈ ਸਿੱਖਦੇ ਹੋ ਜਾਂ ਕੋਈ ਵੀ ਕਿੱਤਾ ਸਿੱਖਦੇ ਹੋ, ਕੋਈ ਵੀ ਕਿੱਤਾ, ਜੇ ਤੁਹਾਡੀ ਪੜ੍ਹਾਈ ਨਹੀਂ ਤੇ ਉਹ ਕਿਤੇ ਨਾ ਕਿਤੇ ਤੁਹਾਡੇ ਕੰਮ ਆਉਂਦੇ ਹੀ ਆਉਂਦੇ ਆ।
ਹੂੰ ਹਾਂ। ਹੂੰ ਬਿਲਕੁਲ।
ਕੋਈ ਵੀ ਕਿੱਤਾ ਹੈ, ਆਪਾਂ ਕਹਿ ਦਿੰਦੇ ਹਾਂ ਕਿ ਅੱਜ ਕੱਲ੍ਹ ਲੋਕ ਇੰਨੇ ਜ਼ਿਆਦਾ ਜੇ ਕਵਾਂ ਐਂਜ਼ਾਇਟੀ, ਡਿਪਰੈਸ਼ਨ ਦੇ ਕਰਕੇ ਉਹ ਤਾਂ ਵੀ ਕਹਿੰਦੇ ਆ ਕਿ ਤੁਸੀਂ ਕੋਈ ਨਵਾਂ ਸਕਿੱਲ ਸਿੱਖੋ ਜਿਹਦੇ ਨਾਲ ਤੁਸੀਂ ਆਪਣਾ ਮਤਲਬ ਆਪਣਾ ਤੁਹਾਡਾ ਫੋਕਸ, ਕੰਸੰਟਰੇਸ਼ਨ ਉਹਦੇ 'ਚ ਰਵੇ। ਇਹ ਵੀ ਆ, ਆਪਾਂ ਬਹੁਤ ਸਾਰੀਆਂ ਜਿਹੜੀਆਂ ਅੱਜ ਕੱਲ੍ਹ ਆ ਮੰਡਲਾ ਆਰਟ ਕਰਕੇ ਆ, ਉਹ ਵੀ ਇੱਕ ਆਰਟ ਹੀ ਆ ਜਿਹੜਾ ਬੁੱਧਿਜ਼ਮ ਦਾ, ਅਤੇ ਉਹ ਇਹ ਚੀਜ਼ਾਂ ਵੀ ਇੱਕ ਤੁਹਾਡੀ ਕੰਸੰਟਰੇਸ਼ਨ, ਫੋਕਸ ਤੁਹਾਡਾ ਜਿਹੜੀਆਂ ਉਹਨਾਂ ਦੂਜੀਆਂ ਚੀਜ਼ਾਂ ਤੋਂ ਰੁਝਾਨ ਘਟਾ ਕੇ ਇੱਕ ਚੀਜ਼ 'ਤੇ ਫੋਕਸ ਕਰਦੇ ਆ। ਤੁਹਾਡਾ ਮਨ ਪਰਚਾਵੇ ਲਈ ਵੀ ਆਰਟ ਜਿਹੜਾ ਹੈ ਤੁਹਾਨੂੰ ਸਿੱਖਣਾ ਚਾਹੀਦਾ। ਹਰ ਕਿੱਤਾ ਜਿਹੜਾ, ਹਰ ਸਕਿੱਲ ਜਿਹੜਾ ਤੁਹਾਨੂੰ ਸਿੱਖਣਾ ਚਾਹੀਦਾ।
ਜਿਵੇਂ ਅੱਜ ਗੱਲ ਕੀਤੀ ਜਾਵੇ, ਅੱਜ ਕੱਲ੍ਹ ਜਿਹੜੇ ਬੱਚੇ ਆ, ਜਿਹੜੇ ਕੁੜੀਆਂ ਜਿਹੜੀ ਜਵਾਨ ਹੁੰਦੀਆਂ ਪਈਆਂ ਜਾਂ ਅੱਜ ਕੱਲ੍ਹ ਬੀਬੀਆਂ ਦੇ ਘਰ ਫ੍ਰੀ ਬੈਠੀਆਂ ਹੁੰਦੀਆਂ, ਉਹ ਮੋਬਾਈਲਾਂ ਲੱਗ ਜਾਂਦੀਆਂ।
ਹਾਂਜੀ ਹਾਂਜੀ।
ਅਗਰ ਇਸ ਪ੍ਰੋਫੈਸ਼ਨ ਵੱਲ ਧਿਆਨ ਦਿੱਤਾ ਜਾਵੇ ਤੇ ਪੈਸਾ ਹੈਗਾ।
ਹਾਂ, ਹਰ ਚੀਜ਼ ਮੈਂ ਤੁਹਾਨੂੰ ਉਹੀ ਕਹਿੰਦੀ ਹਾਂ ਕਿ ਕਿੱਤਾ ਕੋਈ ਵੀ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਉਹਨੂੰ ਕਿਸ ਤਰ੍ਹਾਂ ਤਰੀਕੇ ਨਾਲ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਹੋ। ਜੇ ਮੈਂ ਕਹਾਂ ਮੈਂ phulkari ਆ, ਤਾਂ phulkari ਨੂੰ ਇਕੱਲੇ ਲੋਕ ਜੀਨਸ ਨਾ ਪਾਉਣ ਜਾਂ ਕਿੱਦਾਂ, ਮੈਂ ਉਹਨੂੰ ਉਸੇ ਤਰੀਕੇ ਨਾਲ ਹੀ ਲੈ ਕੇ ਆਈ ਜਿਸ ਤਰੀਕੇ ਨਾਲ ਉਹ ਸੀਗੀ।
ਹੂੰ
ਮਤਲਬ ਸਿਰ 'ਤੇ ਚੁੰਨੀ ਲੈਣਾ, phulkari, ਉਹ ਚੀਜ਼ ਨੂੰ ਮੈਂ ਲੋਕਾਂ ਸਾਹਮਣੇ ਲੈ ਕੇ ਆਈ। ਸੋ ਇਹ ਪ੍ਰੋਫੈਸ਼ਨ ਆ, ਤੁਸੀਂ ਆਪਣੇ ਪ੍ਰੋਫੈਸ਼ਨ ਨੂੰ ਕਿਸ ਤਰ੍ਹਾਂ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਹੋ, ਲੋਕ ਉਸ ਚੀਜ਼ ਨੂੰ ਕਿਸ ਤਰ੍ਹਾਂ, ਨਾਲੇ ਇਹਦੇ ਲਈ ਤੁਹਾਨੂੰ ਰੋਜ਼ਾਨਾ ਹੀ ਕੰਮ ਕਰਨਾ ਪੈਣਾ, ਇੱਕ ਦਿਨ ਨਹੀਂ। ਮੈਂ ਇਹਦੇ ਲਈ ਕਹਾਂ ਕਿ ਜੇ ਇੱਕ ਡਿਜ਼ਾਈਨ ਬਣਾ ਲਿਆ ਤਾਂ ਉਹੀ ਕਾਪੀ ਹੁੰਦਾ।
ਹੂੰ
phulkari ਦੇ ਵਿੱਚ ਅਣਗਿਣਤ ਹਜ਼ਾਰਾਂ ਡਿਜ਼ਾਈਨ ਆ ਜਿਹਦੇ 'ਤੇ ਤੁਹਾਨੂੰ ਰੋਜ਼ ਹੀ ਕੰਮ ਕਰਨਾ ਪੈਣਾ ਅਤੇ ਤੁਹਾਨੂੰ ਰੋਜ਼ ਹੀ ਨਵਾਂ ਕੁਛ ਮਾਰਕੀਟ ਨੂੰ ਦੇਣਾ ਪਊਗਾ, ਨਹੀਂ ਤਾਂ ਤੁਸੀਂ ਲੋਕਾਂ ਨਾਲੋਂ ਪਿਛੜ ਕੇ ਰਹਿ ਜਾਓਗੇ ਅਤੇ ਲੋਕ ਤੁਹਾਨੂੰ ਉਹ ਚੀਜ਼ ਨੂੰ ਪਸੰਦ ਨਹੀਂ ਕਰਨਗੇ।
ਜੇ ਫਿਰ ਇਹ ਡਿਜ਼ਾਈਨ ਹੈਗੇ, ਫਿਰ ਕਿਸ ਤਰ੍ਹਾਂ ਆਪਣੇ ਮਨੋਂ ਤਿਆਰ ਕਰਦੇ ਹੋ ਜਾਂ
ਆਪਣੇ ਮਨੋਂ ਵੀ ਕੁਛ ਬਿਲਡਿੰਗਸ, ਕੁਛ ਜਿੰਨੀਆਂ ਵੀ ਆਪਣੀਆਂ ਇਮਾਰਤਾਂ ਹੈ, ਉਹਨਾਂ ਤੋਂ ਵੀ ਹੀ ਪ੍ਰਭਾਵਿਤ ਹੋ ਕੇ ਵੀ ਬਣਦੇ ਆ। ਕੁਛ ਸਾਨੂੰ ਲੋਕ ਜਿਸ ਤਰ੍ਹਾਂ ਲੋਕ ਪੁਰਾਣੇ ਡਿਜ਼ਾਇਨ ਦੇ ਵੀ ਦਿੰਦੇ ਆ, ਬਾਕੀ ਕੁਛ ਰਿਸਰਚ ਦੇ ਨਾਲ, ਜਿਸ ਤਰ੍ਹਾਂ ਸਾਡੇ ਕੋਲ ਬਹੁਤ ਸਾਰੇ ਬੱਚੇ ਸਿੱਖਣ ਲਈ ਆਉਂਦੇ ਆ, ਨੈਸ਼ਨਲ ਇੰਸਟੀਟਿਊਟਸ ਦੇ, ਫੈਸ਼ਨ ਟੈਕਨੋਲੋਜੀ ਦੇ ਵੱਡੇ ਵੱਡੇ ਸੰਸਥਾਵਾਂ ਤੋਂ ਬੱਚੇ ਸਿੱਖਣ ਆਉਂਦੇ ਆ। ਸੋ ਉਹਨਾਂ ਨਾਲ ਅਸੀਂ ਰਿਸਰਚ ਵੀ ਕਰਦੇ ਹਾਂ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਅਤੇ ਉੱਥੋਂ ਵੀ ਡਿਜ਼ਾਇਨ ਸਾਨੂੰ ਮਿਲ ਜਾਂਦੇ ਆ।
ਇਸ ਫਿਰ ਨਾਲ ਕੰਮ ਕਰਨ ਦੇ ਨਾਲ ਤੁਹਾਡਾ ਫਿਰ ਸਾਥ ਮੰਮੀ ਦਿੰਦੇ ਜਾਂ ਕੌਣ ਕੌਣ?
ਮੇਰਾ ਪੂਰਾ ਪਰਿਵਾਰ ਹੀ ਦਿੰਦਾ ਹੈ, ਮੇਰੇ ਭੈਣ ਭਰਾ ਵੀ ਅਤੇ ਮੇਰੇ ਮੰਮੀ ਡੈਡੀ ਵੀ। ਹਾਂਜੀ।
ਅਗਰ ਹੁਣ ਪਰਿਵਾਰ ਦੀ ਗੱਲ ਕਰ ਲਈ, ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਤਿੰਨ ਭੈਣ ਭਰਾ ਹੈ ਛੋਟੇ ਅਤੇ ਮੇਰੇ ਮੰਮੀ ਡੈਡੀ ਆ, ਅਸੀਂ ਪੂਰੇ ਪਰਿਵਾਰ 'ਚ ਛੇ ਜੀਅ ਹਾਂ ਜੀ।
ਇਹ ਫਿਰ ਇੱਥੇ ਹੀ ਸਾਰਾ ਕੰਮ ਕਰਦੇ ਸਾਰੇ ਮੰਮੀ?
ਹਾਂਜੀ, ਨਹੀਂ, ਹਾਂਜੀ, ਅਸੀਂ ਇੱਥੇ ਹੀ ਕਰਦੇ ਹਾਂ, ਅਸੀਂ ਪੱਟੀ ਹੀ ਹੁੰਦੇ ਹਾਂ, ਮਤਲਬ ਇੱਥੋਂ ਹੀ ਜਿਹੜਾ ਸਾਡਾ ਸੇਲਿੰਗ ਦਾ ਕੰਮ ਵੀ ਇੱਥੇ ਹੀ ਆ।
ਹਾਂ।
ਬਾਕੀ ਇਹ ਜਿਹੜੀਆਂ ਸਾਡੇ ਨਾਲ ਸੁਆਣੀਆਂ ਬੀਬੀਆਂ ਪਿੰਡਾਂ ਦੀਆਂ ਜੁੜੀਆਂ, ਉਹਨਾਂ ਨੂੰ ਅਸੀਂ ਘਰਾਂ 'ਚ ਦੇ ਕੇ ਆਉਂਦੇ ਹਾਂ ਉਹਨਾਂ ਦੇ।
ਨਾਲ ਜੁੜੇ ਕਾਫੀ, ਕਿੰਨੀਆਂ ਕਿੰਨੀਆਂ ਬੀਬੀਆਂ ਨਾਲ ਜੁੜੀਆਂ?
ਹਾਂਜੀ, ਸਾਡੇ ਕੋਲ 200 ਪਿੰਡਾਂ ਦੀਆਂ ਸੁਆਣੀਆਂ ਹੈਗੀਆਂ, 200।
200।
ਹਾਂਜੀ, ਅਤੇ 25 ਪਿੰਡ ਆ, 25-26 ਪਿੰਡ ਤਰਨਤਾਰਨ ਜ਼ਿਲ੍ਹੇ ਦੇ ਹੀ, ਅਤੇ ਸੋ ਅਸੀਂ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਹੀ ਦੇ ਕੇ ਆਉਂਦੇ ਹਾਂ ਅਤੇ ਉਹਨਾਂ ਦੇ ਘਰਾਂ 'ਚੋਂ ਹੀ ਲੈ ਆਉਂਦੇ ਹਾਂ।
ਬਹੁਤ ਸੋਹਣੀ ਗੱਲ ਹੈ ਵੀ ਜਾਣੀ ਕਿ ਕਹਿ ਸਕਦੇ ਵੀ 200 ਪਰਿਵਾਰ ਦਾ ਨਾਲ ਜੁੜਿਆ ਵਾ, ਜਿਹੜਾ ਤੁਹਾਡੇ ਕਿੱਤੇ ਨਾਲ ਆਪਣੀ ਵੀ ਰੋਜੀ ਰੋਟੀ ਨਾਲ ਤਿਆਰ ਕਰਦਾ ਪਿਆ ਵਾ।
ਹਾਂਜੀ। ਹਾਂਜੀ, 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 ਸ਼ੁਕਰੀਆ।
ਬਹੁਤ ਸੋਹਣੀ ਗੱਲ ਹੈ ਜੀ। ਤੇ ਫਿਰ ਜਿਹੜਾ ਇਹ ਹੈਗਾ ਪ੍ਰੋਫੈਸ਼ਨ ਹੈਗਾ, ਜਿਹੜਾ ਤੁਸੀਂ phulkari ਤਿਆਰ ਕਰਦੇ ਹੋ, ਇਹ ਫਿਰ Punjab 'ਚ ਹੀ ਸੇਲ ਕਰਦੇ ਹੋ ਜਾਂ ਬਾਹਰ ਵੀ ਕਿਤੇ ਜਾਂਦੀ ਹੈ?
ਨਹੀਂ, ਸਾਡਾ ਇੰਟਰਨੈਸ਼ਨਲ ਵੀ ਜਾਂਦੀ ਹੈ, ਜਿੱਦਾਂ ਅਮਰੀਕਾ, canada, ਆਸਟ੍ਰੇਲੀਆ, ਇਹਨਾਂ ਕੰਟਰੀਜ਼ 'ਚ ਵੀ ਜਾਂਦੀਆਂ, ਜਿੱਦਾਂ ਕਹਿ ਸਕਦੇ ਹੋ ਇਹਨਾਂ ਸਾਰੀਆਂ ਕੰਟਰੀਜ਼ 'ਚ ਜਾਂਦੀਆਂ। ਪਰ ਇਹ ਹੈ ਕਿ ਇੱਧਰ ਵੀ ਜਿਸ ਤਰ੍ਹਾਂ ਦੁਆਬਾ, ਮਾਲਵਾ ਬਹੁਤ ਖਰੀਦਦਾ, ਮਾਲਵਾ ਤੇ ਬਹੁਤ ਹੀ ਜ਼ਿਆਦਾ ਖਰੀਦਦਾ, ਕਿਉਂਕਿ ਮਾਲਵੇ ਨੇ ਹਜੇ ਵੀ ਉਹ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ। ਮਾਝੇ ਕੋਲ ਥੋੜ੍ਹੀਆਂ ਘੱਟ ਆ, ਮੈਂ ਕਹਾਂ ਫੁਲਕਾਰੀਆਂ ਬਾਗ, ਪਰ ਮਾਲਵੇ 'ਚ ਸਾਨੂੰ ਬਹੁਤ ਸਾਰੇ ਡਿਜ਼ਾਈਨਸ ਵੀ ਮਿਲ ਜਾਂਦੇ ਆ। ਦੁਆਬਾ ਬਾਹਰ ਆ, ਦੁਆਬਾ ਬਾਹਰੋਂ ਵਿਜ਼ਿਟ ਕਰਦਾ ਹੈ ਤੇ ਸੋ ਉਹ ਜਿਹੜਾ ਸੋਸ਼ਲ ਮੀਡੀਆ ਥਰੂ ਜਿਹੜੇ ਲੋਕ ਸਾਨੂੰ ਜਾਣਦੇ ਆ, ਉਹ ਵਿਜ਼ਿਟ ਕਰਦੇ ਆ।
ਕੱਲੀਆਂ ਇਹ ਫੁਲਕਾਰੀਆਂ ਨੂੰ ਹੀ ਪ੍ਰਮੋਟ ਕਰਦੇ ਜਾਂ ਹੋਰ ਵੀ ਕੋਈ ਵਸਤੂਆਂ ਨਾਲ ਤਿਆਰ ਬਣਾਉਂਦੇ?
ਸਾਡੇ ਕੋਲ ਜਿਸ ਤਰ੍ਹਾਂ phulkari ਬਾਗ, ਸ਼ਾਲ, ਲੋਈਆਂ, ਊੜੇ ਆੜੇ ਵਾਲੀਆਂ ਲੋਈਆਂ, ਸੋ ਝੋਲੇ ਊੜੇ ਆੜੇ ਵਾਲੇ, ਸੋ ਇਹੋ ਜਿਹੀਆਂ ਚੀਜ਼ਾਂ। ਊੜੇ ਆੜੇ ਵਾਲੇ ਝੋਲੇ ਸਾਡਾ ਖਾਸ ਬਣਾਉਣ ਦਾ ਮਕਸਦ ਸੀਗਾ ਕਿ ਲੋਕ ਪਲਾਸਟਿਕ ਬੈਗਸ ਨਾ ਲੈਣ ਅਤੇ ਉਹ ਜਿਹੜੇ ਖੱਦਰ ਦੇ ਝੋਲੇ ਸੀਗੇ ਪੁਰਾਣੇ, ਉਹ ਵਰਤਣ।
ਹੂੰ
ਉਹ ਅਸੀਂ ਉਹਨੂੰ ਪਲੇਨ ਨਹੀਂ ਕੀਤਾ, ਉਹਦੇ 'ਤੇ ਊੜਾ ਐੜਾ ਲਿਖਤਾ ਕਿ 35 ਵੀ ਲੋਕਾਂ ਦੇ ਘਰਾਂ ਤੱਕ ਪਹੁੰਚੇ, ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਹੋਵੇ।
ਪੰਜਾਬੀ ਮਾਂ ਬੋਲੀ। ਤਾਂ ਬਿਲਕੁਲ ਸਹੀ ਗੱਲ ਹੈ ਜੀ, ਜਿੱਦਾਂ ਸਾਡੀ Punjab ਬੋਲੀ ਆ, ਜਿਹਨੂੰ ਸਾਡੇ ਜਿਹੜੇ Punjab ਦੇ ਲੋਕ ਆ ਜਾਂ ਸਾਡੀ ਇਹ ਭਾਸ਼ਾ ਨੂੰ ਲੋਕ ਭੁੱਲਦੇ ਜਾਂਦੇ ਆ। ਤੇ ਪਲਾਸਟਿਕ ਦੇ ਲਿਫਾਫੇ ਦੀ ਗੱਲ ਕੀਤੀ ਜਾਵੇ ਤਾਂ ਪਲਾਸਟਿਕ ਲਿਫਾਫੇ ਜਿਹੜੇ ਬਹੁਤ ਜ਼ਿਆਦਾ ਹਾਨੀਕਾਰਕ, ਭਾਵੇਂ ਸਰਕਾਰਾਂ ਵੱਲੋਂ ਬੈਨ ਕੀਤੇ ਗਏ ਆ ਤੇ ਲੋਕਾਂ ਨੂੰ ਇਹ ਕਿਹਾ ਗਿਆ ਵਾ ਵੀ ਜਿਹੜੇ ਤੁਸੀਂ ਆਪਣੇ ਘਰੋਂ ਝੋਲੇ ਲੈ ਕੇ ਆਓ ਜਾਂ ਕੁਝ ਬੈਗ ਲੈ ਕੇ ਆਓ, ਲੇਕਿਨ ਲੋਕਾਂ ਨੂੰ ਜਿਹੜਾ ਉਹ ਸ਼ੌਂਕ ਨਹੀਂ ਹੈਗਾ। ਅਗਰ ਪਹਿਲਾਂ ਗੱਲ ਕੀਤੀ ਜਾਵੇ, ਪੁਰਾਤਨ ਗੱਲ ਕੀਤੀ, ਜਦੋਂ ਸਾਡੇ ਵੱਡ ਵਡੇਰੇ ਹੁੰਦੇ ਸਨ ਤੇ ਘਰੋਂ ਥੈਲੇ ਲੈ ਕੇ ਜਾਂਦੇ ਹੁੰਦੇ ਸਨ, ਰੰਗ ਬਿਰੰਗੇ ਥੈਲੇ ਹੁੰਦੇ ਸਨ, ਮਾਰਕੀਟ ਸਬਜ਼ੀ ਲੈ ਜਾਣਾ ਜਾਂ ਕੋਈ ਵਸਤੂ ਲੈ ਜਾਣਾ ਤੇ ਉਸ ਲੈ ਕੇ ਆਉਂਦੀ ਸੀ। ਅੱਜ ਵੀ ਅਗਰ ਜੋ ਪੁਰਾਣੇ ਵਿਰਸੇ ਦੀ ਗੱਲ ਕੀਤੀ ਹੈ, ਜੋ ਕੋਈ ਫਿਲਮ ਤਿਆਰ ਕੀਤੀ ਜਾਂਦੀ ਹੈ ਪੁਰਾਣੀ, ਤਾਂ ਉਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਖਾਇਆ ਜਾਂਦਾ ਵਾ। ਲੇਕਿਨ ਇਹ ਸਾਡੇ ਜਿਹੜੀ ਪੀੜ੍ਹੀ ਆ ਜਾਂ ਸਾਡੇ ਜਿਹੜੇ ਨੌਜਵਾਨ ਜਾਂ ਸਾਡੇ ਜਿਹੜੇ ਅੱਜ ਦੇ ਜ਼ਮਾਨੇ ਲੋਕ ਹੈ ਨਾ, ਉਹ ਇਹ ਚੀਜ਼ਾਂ ਤੋਂ ਪਿਛਾਂਹ ਹੁੰਦੇ ਜਾਂਦੇ ਆ। ਇਹ ਚੀਜ਼ਾਂ ਦਾ ਫਿਰ ਕ੍ਰੀਏਟ ਕਿੰਨਾ ਕੁ ਲੋਕ ਮੋਟੀਵੇਸ਼ਨ ਹੁੰਦੇ ਆ ਵੀ ਆਪ ਝੋਲੇ ਤੁਸੀਂ ਜਿਹੜੇ ਤਿਆਰ ਕਰਦੇ ਝੋਲੇ ਦਿੰਦੇ ਹੋ?
ਲੋਕ ਜਿਹੜੇ ਝੋਲੇ ਆ ਉਹ ਤਾਂ ਗੋਰੇ ਵੀ ਲੈ ਲੈਂਦੇ ਆ, ਕਿਉਂਕਿ ਉਹ ਜਿਸ ਤਰ੍ਹਾਂ ਟੋਟ ਬੈਗ ਜਾਂ ਅੱਜ ਕੱਲ੍ਹ ਕਹਿ ਦਿੰਦੇ ਆ ਛੋਟੇ ਬੈਗਸ ਜਿਹੜੇ ਆਪਾਂ ਕਾਲਜ, ਈਵਨ ਕਿ ਇੰਡੀਆ ਦੇ ਨਾਲੋਂ ਮੈਂ ਕਹਾਂ ਬਾਹਰਲੇ ਲੋਕਾਂ ਦਾ ਇਹਦੇ 'ਚ ਬਹੁਤ ਕਰੇਜ਼ ਆ, ਉਹਨਾਂ ਨੂੰ ਇਹ ਚੀਜ਼ਾਂ ਸੋਹਣੀਆਂ ਲੱਗਦੀਆਂ ਅਤੇ ਉਹ ਵਰਤਦੇ ਆ।
ਮਤਲਬ ਕਹਿ ਸਕਦੇ ਵੀ ਅਸੀਂ ਆਪਣੇ ਵਿਰਸੇ ਨੂੰ ਭੁੱਲਦੇ ਜਾਂਦੇ ਆ ਤੇ ਉਹ ਨਾਲ ਜੁੜਦੇ ਜਾਂਦੇ ਆ।
ਅਸੀਂ ਭੁੱਲ ਜਾਂਦੇ ਹਾਂ, ਉਹ ਉਹ ਨਾਲ ਜੁੜਦੇ ਜਾਂਦੇ ਆ, ਉਹ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਉਹਨਾਂ 'ਤੇ ਨਾਮ ਲਿਖਵਾਉਂਦੇ ਆ, ਆਪਣੇ ਪਿੱਠੂ ਬੈਗ ਦਾ ਇਹਨੂੰ ਬਣਵਾ ਕੇ ਲੈ ਕੇ ਜਾਂਦੇ ਆ। ਸੋ ਅਲੱਗ ਅਲੱਗ ਤਰੀਕਿਆਂ ਦੇ ਨਾਲ ਜਿਹੜੇ ਆ ਉਹ ਸਾਡੇ ਕੋਲ ਲੈ ਲੈਂਦੇ ਆ।
ਮਤਲਬ ਆਪਾਂ ਇਹ ਕਹਿ ਸਕਦੇ ਵੀ ਉਹ ਸਾਡੇ ਟ੍ਰੈਡੀਸ਼ਨ ਨਾਲ ਜੁੜ ਗਏ ਆ ਤੇ ਅਸੀਂ ਵਿਰਸੇ।
ਟਰੈਡੀਸ਼ਨ ਨਾਲ ਜੁੜ ਗਿਆ, ਅਸੀਂ ਇਸ ਦੂਰ ਹੁੰਦੇ ਜਾਂਦੇ।
ਮਨਪ੍ਰੀਤ, ਅਗਰ ਗੱਲ ਕੀਤੀ ਜਾਵੇ ਤਾਂ ਇਸ ਪ੍ਰੋਫੈਸ਼ਨ ਵਿੱਚ ਕਿੰਨੀ ਕੁ ਲਾਗਤ ਹੋ ਜਾਂਦੀ ਹੈ ਜਾਂ ਕਿੰਨੀ ਪ੍ਰੋਫਿਟ ਕਿੰਨੀ ਕੁ ਹੈ?
ਇਹਦੇ 'ਚ ਜੇ ਕਹੀਏ ਹਰ ਚੀਜ਼ 'ਚ 33% ਕੁ ਦਾ ਮਾਰਜਨ 'ਤੇ ਅਸੀਂ ਸੇਲ ਕਰਦੇ ਹਾਂ, ਅਤੇ ਜੇ ਕੋਈ ਚੀਜ਼ 100 ਦੀ ਆ ਤਾਂ ਮੰਨ ਲਓ ਉਹਦੇ 'ਚ ਸਾਨੂੰ ਜਿਹੜੇ 33 ਰੁਪਏ ਜਿਹੜੇ ਆ ਬਚਦੇ ਆ।
ਹੂੰ
ਬਾਕੀ ਇਹ ਇਹਦੇ 'ਚ ਮਿਹਨਤ ਬਹੁਤ ਜ਼ਿਆਦਾ ਹੈ, ਮਿਹਨਤ ਜਿਹੜਾ ਸਬਰ ਤੁਹਾਨੂੰ ਬਹੁਤ ਰੱਖਣਾ ਪੈਂਦਾ ਅਤੇ ਤੁਹਾਨੂੰ ਘੱਟੋ ਘੱਟ ਜਿਹੜਾ 1-1.5 ਮਹੀਨਾ, 2 ਮਹੀਨਾ, 2.5 ਮਹੀਨੇ, 3 ਮਹੀਨੇ ਵੀ ਸਬਰ ਕਰਨਾ ਪੈਂਦਾ ਚੀਜ਼ ਬਣਨ 'ਤੇ, ਫਿਰ ਹੀ ਤੁਹਾਡੀ ਜਿਹੜੀ ਆ ਤੁਸੀਂ ਸੇਲ ਕਰ ਸਕਦੇ ਹੋ।
ਹੂੰ ਹੂੰ ਤੇ ਇਹਦੀ ਫਿਰ ਮਾਰਕੀਟਿੰਗ ਲਈ ਵੀ ਕਿੱਦਾਂ ਕਰਨੀ ਪੈਂਦੀ ਹੈ ਆਪਾਂ ਨੂੰ, ਕਿਸ ਤਰ੍ਹਾਂ ਸੇਲ?
ਸਾਨੂੰ ਮਾਰਕੀਟਿੰਗ ਜਿਹੜੀ ਆ ਸਾਡੀ 8-9 ਸਾਲ ਤੋਂ ਜਿਹੜੇ ਆ ਵੈਂਡਰਸ ਜਿਹੜੇ ਆ ਉਹ ਸਾਡੇ ਨਾਲ ਜੁੜੇ ਹੋਏ ਆ, ਜਿਹੜੇ ਸ਼ੁਰੂ ਤੋਂ ਹੀ ਜੁੜੇ ਹੋਏ ਆ। ਬਾਕੀ ਇਹ ਸਾਡੀ ਡਾਇਰੈਕਟ ਮਾਰਕੀਟਿੰਗ ਵੀ ਹੈਗੀ, ਜਿਹੜੇ ਥਰੂ ਦਾ ਕੋਈ ਚੈਨਲ ਸਾਡੇ ਵੇਖਦੇ ਆ ਜਾਂ ਸੋਸ਼ਲ ਮੀਡੀਆ ਥਰੂ ਸਾਡੀਆਂ ਇੰਟਰਵਿਊਜ਼ ਦੇਖਦੇ ਆ, ਉਹ ਥਰੂ ਵੀ ਜਿਹੜੇ ਆ ਕਸਟਮਰ ਆ ਜਾਂਦੇ ਆ।
ਹਾਂ, ਕਿੰਨਾ ਕੁ ਸਕੋਪ ਮਿਲਦਾ ਜਦੋਂ ਇਹੋ ਚੀਜ਼ਾਂ ਬਾਹਰ ਜਾਂਦੀਆਂ ਆਪਣੀਆਂ ਤੇ ਕਿੰਨਾ ਕੁ ਲੋਕ
ਸਕੋਪ ਲੋਕ ਬਹੁਤ ਪਸੰਦ ਕਰਦੇ ਆ, ਲੋਕ ਇਹਨਾਂ ਨੂੰ ਪਾਉਂਦੇ ਆ। ਮੈਂ ਹੈਰਾਨ ਹੁੰਦੀ ਆ, ਇੱਥੇ ਕੁੜੀਆਂ ਜੇ ਮੈਂ 13 14 ਸਾਲ, 15 ਸਾਲ ਦੀਆਂ ਕੁੜੀਆਂ, ਉਹ ਖੱਦਰ ਦੇ ਕੋਈ ਚੀਜ਼ ਪਾ ਕੇ ਨਹੀਂ ਰਾਜੀ। ਉੱਧਰ ਬਾਹਰ ਦੇ ਖੱਦਰ ਦੇ ਕੁੜਤੇ, ਖੱਦਰ ਦੇ ਸ਼ਾਲ ਭਾਰੇ ਭਾਰੇ ਵੀ ਚੁੱਕ ਲੈਂਦੇ ਆ। ਇੱਧਰ ਤੇ ਹਰ ਕੁੜੀ ਮੰਨੂਗੀ ਕਿ ਪਤਲੀ ਤੋਂ ਪਤਲੀ ਚੁੰਨੀ ਦਿੱਤੀ ਜਾਵੇ, ਪਰ ਉਹ ਜਿਹੜੇ ਆ ਖੱਦਰ ਦੀਆਂ ਚੀਜ਼ਾਂ ਵੀ ਖਰੀਦ ਲੈਂਦੇ ਆ ਤੇ ਪਾ ਲੈਂਦੇ ਆ।
ਪਾ ਲੈਂਦੇ ਆ, ਆਪਣੇ ਲੋਕ ਨਹੀਂ ਪਸੰਦ ਕਰਦੇ।
ਆਪਣੇ ਲੋਕ ਇੱਧਰ ਉਹ ਥੋੜਾ ਮੈਂ ਪਸੰਦ ਨਹੀਂ, ਉਹ ਥੋੜਾ ਨਾ ਟ੍ਰੈਂਡ ਦੇ ਹਿਸਾਬ ਨਾਲ ਉਹਨਾਂ ਨੂੰ ਲੱਗਦਾ ਕਿ ਜੋ ਸਾਨੂੰ ਸੋਸ਼ਲ ਮੀਡੀਆ ਜਾਂ ਵਰਚੁਅਲ ਦੁਨੀਆ ਵਿਖਾ ਰਿਹਾ ਉਹੀ ਅਸਲੀਅਤ ਆ। ਪਰ ਉਹਦੇ ਤੋਂ ਹਟ ਕੇ ਇੱਕ ਅਸਲੀਅਤ ਇਹ ਵੀ ਹੈਗੀ ਹੈ ਕਿ ਅਸੀਂ ਜਿੱਥੋਂ ਜਿੱਥੋਂ ਦੀ ਸਾਡੀ ਜਨਮ ਭੂਮੀ ਆ, ਅਸੀਂ ਉਸ ਬੈਕਗਰਾਉਂਡ ਤੋਂ ਆ, ਉਹ ਬੈਕਗਰਾਉਂਡ ਸ਼ਾਇਦ ਸਾਨੂੰ ਜੇ ਅੱਜ ਕਹੀਏ ਕਿ ਉਹ ਸਾਨੂੰ ਮਤਲਬ ਖੁੱਲ੍ਹ ਦੇ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਦੇ 'ਚ ਜੋ ਮਰਜ਼ੀ ਕਰੀਏ। ਅਸੀਂ ਉਸ ਪੀੜ੍ਹੀ ਨੂੰ ਨਾਲ ਵੀ ਸੰਭਾਲ ਕੇ, ਉਸ ਟ੍ਰੈਡੀਸ਼ਨ ਨੂੰ ਨਾਲ ਸੰਭਾਲ ਕੇ ਅੱਗੇ ਵੀ ਵੱਧ ਸਕਦੇ ਹਾਂ। ਉਹ ਬਹੁਤ ਸੋਹਣਾ ਤਰੀਕਾ ਹੈ, ਟ੍ਰੈਡੀਸ਼ਨ ਨੂੰ ਸੰਭਾਲ ਕੇ ਤੁਸੀਂ ਅੱਗੇ ਜਦੋਂ ਜਾਂਦੇ ਹੋ ਤੇ ਲੋਕ ਤੁਹਾਡੀ ਕਦਰ ਵੀ ਕਰਦੇ ਆ ਤੇ ਤੁਹਾਨੂੰ ਇੱਕ ਚੰਗੀ ਰਿਸਪੈਕਟ ਦੀ ਨਜ਼ਰ ਨਾਲ ਵੀ ਵੇਖਦੇ ਆ।
ਬਿਲਕੁਲ ਬਿਲਕੁਲ। ਆਖਰ ਤੇ ਜਿਸ ਤਰ੍ਹਾਂ ਹੁਣ ਸਾਡੀ ਜਿਹੜੀਆਂ ਬੇਟੀਆਂ ਵਾ, ਜਿਹੜੀਆਂ ਬਾਹਰ ਵਿਦੇਸ਼ਾਂ ਰੁੱਖ ਕਰਦੇ ਪਈਆਂ, ਪੈਸਾ ਵੀ ਕਾਫੀ ਲਗਾਉਂਦੇ, ਘਰ ਜ਼ਮੀਨ ਜਾਇਦਾਦਾਂ ਵੀ ਦੀਆਂ ਵਾ, ਕਈ ਤਾਂ ਆਈਲੈਟਸ ਦਾ, ਅੱਜ ਕੱਲ੍ਹ ਆਈਲੈਟਸ ਦਾ ਜਿਹੜਾ ਬੜਾ ਇੱਕ ਟ੍ਰੈਂਡ ਚੱਲਿਆ ਵੀ ਆਈਲੈਟਸ ਕੀਤੀ, 12 ਕੀਤੀ ਤੇ ਬਾਹਰ।
ਬਾਹਰ, ਹਾਂ।
ਕੀ ਲੱਗਦਾ ਉਹਨਾਂ ਨੂੰ, ਕੀ ਮੈਸੇਜ ਨੂੰ ਦੇਦਾ?
ਮੇਰਾ ਮੈਸੇਜ ਮੈਂ ਬਹੁਤ ਸਾਰੇ ਜਾਣਿਆਂ ਨੂੰ ਸਮਝਾ ਤਾਂ ਨਹੀਂ ਸਕਦੀ, ਪਰ ਮੇਰਾ ਹਮੇਸ਼ਾ ਜਿੰਨੇ ਵੀ ਮੇਰੇ ਨਾਲ ਕੁੜੀਆਂ ਕੰਮ ਕਰਦੀਆਂ, ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਪਹਿਲਾਂ ਦੁਨੀਆ ਐਕਸਪਲੋਰ ਕਰੋ, ਇੰਡੀਆ ਦੇਖੋ ਕਿ ਇੰਡੀਆ ਕਿੰਨੇ ਤਰ੍ਹਾਂ ਦਾ ਹੈਗਾ, ਫਿਰ ਤੁਸੀਂ ਬਾਹਰ ਫੋਰਨ ਦਾ ਸੋਚੋ, ਕਿਉਂਕਿ ਬਹੁਤ ਸਾਰੇ ਬੱਚੇ ਆ ਜਿਹੜੇ ਇੱਥੋਂ ਘਰਾਂ ਚੋਂ ਬਾਹਰ ਵੀ ਨਹੀਂ ਨਿਕਲੇ, ਆਪਣੇ ਮਾਂ ਪਿਓ ਤੋਂ ਬਿਨਾਂ ਕਿਤੇ ਨਹੀਂ ਜਾਂਦੇ, ਤੇ ਅਗਰ ਉਹਨੂੰ ਅਸੀਂ ਕਿਸੇ ਫੋਰਨ ਕੰਟਰੀ 'ਚ ਭੇਜ ਦਾਂਗੇ ਜਿਹਨੇ ਕੁਛ ਨਹੀਂ ਦੇਖਿਆ ਦੁਨੀਆ ਦਾ, ਤੇ ਉਹਨੂੰ ਉਹ ਸਾਰੀ ਚੀਜ਼ਾਂ ਮੈਨੇਜ ਕਰਨੀਆਂ ਬਹੁਤ ਔਖੀਆਂ ਹੋਣੀਆਂ। ਬਾਕੀ ਮੈਂ ਇਹ ਨਹੀਂ ਕਹਿੰਦੀ ਕਿ ਬਾਹਰ ਨਾ ਜਾਓ, ਹਰ ਬੰਦਾ ਆਪਣੇ ਫਿਊਚਰ ਲਈ ਵੇਖਦਾ, ਹਰ ਬੰਦਾ ਆਪਣੀ ਮਤਲਬ ਚੀਜ਼ਾਂ ਲਈ ਵੇਖਦਾ। ਤੇ ਜੇ ਹੋ ਸਕਦਾ ਹੋਰ 2 ਸਾਲਾਂ ਨੂੰ ਮੈਂ ਵੀ ਕਹਾਂ ਕਿ ਮੈਂ ਬਾਹਰ ਐਗਜ਼ੀਬਿਸ਼ਨ ਕਰਨੀ ਹੈ। ਸੋ ਇਸ ਚੀਜ਼ 'ਚ ਮੈਂ ਇਹ ਨਹੀਂ ਕਹਿੰਦੀ ਬਾਹਰ ਨਾ ਜਾਓ, ਪਰ ਇਹ ਹੈ ਕਿ ਤੁਸੀਂ ਆਪਣਾ ਦੇਖੋ ਕਿ ਤੁਸੀਂ ਜੇ 25 ਲੱਖ ਜਾਂ 10 ਲੱਖ ਜਾਂ 20 ਲੱਖ ਆਪਣੇ ਮਾਂ ਪਿਓ ਤੇ ਕਰਜ਼ਾ ਚੜਾ ਕੇ ਜਾ ਰਹੇ ਹੋ, ਜੇ ਤੁਹਾਨੂੰ ਲੱਗਦਾ ਕਿ ਉੱਥੇ ਕੰਮ ਨਹੀਂ ਹੈਗਾ ਜਾਂ ਕੰਮ ਹੈਗਾ, ਫਿਰ ਤੁਸੀਂ ਉਹ ਕਦਮ ਪੁੱਟੋ। ਨਹੀਂ ਤੇ ਤੁਸੀਂ ਆਪਣੇ ਸੀਮਤ ਪੈਸੇ ਦੇ ਵਿੱਚ ਵੀ ਕੋਈ, ਅੱਜ ਕੱਲ੍ਹ ਤੇ ਇੰਟਰਨੈਟ ਦਾ ਯੁੱਗ ਆ, ਤੁਸੀਂ ਕੋਈ ਵੀ ਸਕਿੱਲ ਸਿੱਖੋ। ਮੈਂ ਕਹਾਂ ਜੇ ਕੰਪਿਊਟਰ ਵੀ ਹੈ ਤੇ ਤੁਹਾਨੂੰ ਕੋਡਿੰਗ, ਇਹ ਉਹ ਚੀਜ਼ਾਂ, ਬਹੁਤ ਸਾਰੀਆਂ ਚੀਜ਼ਾਂ ਇੰਟਰਨੈਟ ਤੇ ਫ੍ਰੀ ਪਈਆਂ ਜੋ ਤੁਸੀਂ ਸਿੱਖ ਸਕਦੇ ਹੋ।
ਬਿਲਕੁਲ ਬਿਲਕੁਲ।
ਈਵਨ ਕਿ ਤੁਸੀਂ ਇੰਡੀਆ ਦੀਆਂ ਵੱਡੀਆਂ ਯੂਨੀਵਰਸਿਟੀਆਂ, ਹਾਰਵਰਡ ਯੂਨੀਵਰਸਿਟੀਆਂ ਵਰਗੇ ਵੀ ਤੁਹਾਨੂੰ ਕੋਰਸ ਫ੍ਰੀ ਦਿੰਦੇ ਆ। ਤੁਸੀਂ ਉੱਥੇ ਮਹੀਨਾ ਸਿੱਖੋ, ਵਿਦਆਊਟ ਸਰਟੀਫਿਕੇਟ ਸਿੱਖ ਲਓ ਜਾਂ ਪੈਸੇ ਦੇ ਕੇ ਉੱਥੇ ਤੁਸੀਂ ਸਰਟੀਫਿਕੇਟ ਲੈ ਲਓ। ਪਰ ਜੇ ਤੁਸੀਂ ਸਿੱਖਣਾ ਹੈ ਤੇ ਤੁਹਾਨੂੰ ਉਹਦੀ ਕੋਈ ਸੀਮਾ ਨਹੀਂ ਹੈ ਕਿ ਤੁਸੀਂ ਕਿਤੋਂ ਵੀ ਸਿੱਖ ਸਕਦੇ ਹੋ। ਸਿੱਖ ਕੇ ਤੁਸੀਂ ਆਪਣੇ ਕੰਮ ਕਰੋ, ਥੋੜੇ ਪੈਸੇ ਤੋਂ ਅੱਗੇ ਵਧੋ, ਕਰਜ਼ਾ ਆਪਣੇ ਮਾਂ ਪਿਓ ਸਿਰ ਨਾ ਓਨਾ ਚੜਾਓ ਕਿ ਉਹ ਸਾਰੀ ਉਮਰ ਵੀ ਦੁਖੀ ਰਹਿਣ, ਕਿਉਂਕਿ ਜੇ ਇੱਕ ਪੁੱਤ ਕਰਜ਼ਾ ਚੜਾਉਂਦਾ ਹੈ, ਉਹਦਾ ਇੰਨਾ ਮਹਿਸੂਸ ਨਹੀਂ ਹੁੰਦਾ ਜਿੰਨਾ ਇੱਕ ਧੀ ਦਾ ਹੁੰਦਾ।
ਮਤਲਬ ਇੱਕ ਲੋਕਾਂ ਦੀ ਸੋਚ ਆ।
ਸੋਚ ਆਏ, ਸੋਚ ਆਏ ਇੱਕ, ਮਤਲਬ ਇੱਕ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਕਹਿਣਾ ਇਹ ਵਿਆਹ ਕੇ ਅਗਲੇ ਘਰ ਚਲੇ ਜਾਣੀ ਆ, ਇਹਦਾ ਸਾਨੂੰ ਕੀਤੇ ਦਾ ਕੀ ਫਾਇਦਾ।
ਹੈਗਾ, ਹਾਂ।
ਹਾਂ।
ਪਰ ਇਹ ਹੈ ਕਿ ਤੁਸੀਂ ਉਹੀ ਆਪਣੇ ਪਰਿਵਾਰਾਂ ਦੇ ਕੋਲ ਰਹੋ, ਕਿਉਂਕਿ ਇੱਥੇ ਸਾਡੀ ਸਿਕਿਉਰਿਟੀ ਵੀ ਆ। ਜੇ ਅਸੀਂ ਕਿਤੇ ਫੋਨ ਕਰਦੇ ਹਾਂ, ਮੰਨ ਲਓ ਮੈਂ ਕਿਤੇ ਜਲੰਧਰ, ਅੰਮ੍ਰਿਤਸਰ ਅੜੀ ਹਾਂ ਤੇ ਮੈਨੂੰ ਮੇਰੇ ਮਾਂ ਪਿਓ ਲੈ ਜਾਣਗੇ। ਉੱਥੇ ਤਾਂ ਸਾਡੇ ਕੋਲ ਕੋਈ ਵੀ ਨਹੀਂ ਆ, ਅਸੀਂ ਬਿਲਕੁਲ ਇਕੱਲੇ ਹੋ ਜਾਂਦੇ ਹਾਂ। ਅੱਜ ਕੱਲ੍ਹ ਆਪਾਂ ਇੰਨੀਆਂ ਵੀਡੀਓਜ਼ ਵੀ ਵੇਖਦੇ ਹਾਂ ਕਿ ਸਾਰਾ ਬੱਚਿਆਂ ਨੂੰ ਉਹ ਐਨਜ਼ਾਇਟੀ, ਡਿਪਰੈਸ਼ਨ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਫੇਸ ਕਰ ਰਹੇ ਆ, ਕਿਉਂਕਿ ਉਹ ਮਾਂ ਪਿਓ ਤੋਂ 12ਵੀਂ ਕਰਕੇ ਮਾਂ ਪਿਓ ਤੋਂ ਦੂਰ ਹੋ ਗਏ, ਗੱਲ ਵੀ ਨਹੀਂ ਕਰ ਸਕਦੇ ਖੁੱਲ੍ਹ ਕੇ।
ਅਜੇ ਮੈਚਿਓਰ ਨਹੀਂ ਨਾ ਇਹ ਬੱਚੇ, ਮੈਚਿਓਰ ਹੋਏ ਨਹੀਂ, ਅਜੇ ਦੁਨੀਆ ਵੇਖੀ ਨਹੀਂ ਹੁੰਦੀ, ਬਾਹਰ ਜਾਣ ਦਾ ਸ਼ੌਕ ਹੈ।
ਹਜੇ ਮੈਚੁਰਿਟੀ ਨਹੀਂ ਆ। ਹਾਂ, ਦੁਨੀਆ ਵੇਖ, ਬਾਹਰ ਜਾਣ ਦਾ ਸ਼ੌਂਕ ਆ। ਉਹ ਸਿਰਫ ਇਹ ਹੈ ਕਿ ਅਸੀਂ ਮਾਡਰਨ ਹੋਣ ਵੱਲ ਭੱਜੇ ਆ, ਪਰ ਇਹ ਹੈ ਕਿ ਕੰਮ ਇੱਥੇ ਵੀ ਬਹੁਤ ਸਾਰੇ ਨੇ, ਬਹੁਤ ਤਰੀਕੇ ਨਾਲ ਕੰਮ ਕਰ ਸਕਦੇ ਆ। ਹੁਣ ਕਈ ਤੁਸੀਂ ਵੇਖੋਗੇ ਮੋਹਾਲੀ, ਚੰਡੀਗੜ੍ਹ ਵਾਲੀ ਸਾਈਡ ਤੇ ਉਹਨਾਂ ਨੇ ਨਿੱਕੇ ਨਿੱਕੇ ਕੁੜੀਆਂ ਨੇ ਰੈਸਟੋਰੈਂਟ ਖੋਲ੍ਹੇ ਹੋਏ ਆ ਤੇ ਉਹ ਉਹਨਾਂ ਨੇ ਉਹ ਉਹਨਾਂ 'ਚੋਂ ਬਹੁਤ ਚੰਗੀ ਕਮਾਈ ਕਰਦੇ।
ਬਣਾਏ, ਹਾਂ। ਮਤਲਬ ਅਸੀਂ ਤੇ ਇਹ ਵੀ ਦੇਖਿਆ ਵੀ ਕਈ ਬੱਚੇ ਬਾਹਰੋਂ ਜਾ ਕੇ ਨਾ ਉਧਰੋਂ ਆ ਕੇ ਇੱਥੇ ਕੰਮ ਕਰਦੇ ਪਏ, ਕਹਿੰਦੇ ਵੀ ਯਾਰ ਜੇ ਉੱਥੇ ਪੈਸੇ, ਉੱਥੇ ਵੀ ਕੰਮ ਮਿਹਨਤ ਕਰਨੀ ਆ ਤੇ ਸਾਡੇ ਇੰਡੀਆ 'ਚ ਮਿਹਨਤ ਕਾਫੀ ਹੁਣ ਕਾਫੀ।
ਕੰਮ ਕਰਨ ਦੇ, ਹਾਂ, ਕੰਮ ਮਿਹਨਤ ਕਰਨੀ ਹੈ, ਸਾਡੇ ਇੰਡੀਆ 'ਚ ਮਿਹਨਤ ਹੈ। ਮੈਂ ਚੰਗੇ ਚੰਗੇ ਘਰਾਂ ਦੇ ਬੱਚੇ ਵੀ ਵੇਖਿਆ ਉੱਥੇ ਮੋਹਾਲੀ, ਤੁਸੀਂ ਕਦੇ ਸਟਰੀਟ ਰੂਟ ਜਾਓ ਉਹਨਾਂ ਦੇ, ਉੱਥੇ ਯੂਨੀਵਰਸਿਟੀਆਂ ਦੇ ਅੰਦਰ ਵੀ ਤੁਸੀਂ ਜਾਓ ਤੇ ਉੱਥੇ ਮਤਲਬ ਉਹਨਾਂ ਨੇ ਉਹ ਆਪਣੇ ਆਪਣੇ ਨਿੱਕੇ ਨਿੱਕੇ ਸਟਾਲ ਲਾਏ ਹੋਏ ਆ। ਉਹ ਬਹੁਤ ਮਤਲਬ ਉਹ 22-22, 23-23 ਸਾਲ ਦੇ ਬੱਚੇ ਹੋਣੇ ਆ, ਨਾਲ ਆਪਣੀ ਐਜੂਕੇਸ਼ਨ ਕੰਪਲੀਟ ਕਰਦੇ ਆ, ਨਾਲ ਉਹ ਕੰਮ ਕਰਦੇ ਆ, ਕਿਉਂਕਿ ਉਹਨਾਂ 'ਚ ਨਾ ਕੰਮ, ਉਸ ਉਮਰ ਦੇ ਵਿੱਚ ਕੰਮ ਕਰਨ ਦੀ ਕਪੈਸਿਟੀ ਤੁਹਾਡੀ ਬਹੁਤ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਹੁੰਦੀ ਹੈ।
ਜੇ ਤੁਸੀਂ 30 ਸਾਲ ਦੇ ਹੋ ਜਾਂਦੇ, ਤੁਹਾਨੂੰ ਲੱਗਦਾ ਕਿ ਇੱਕੋ ਕੰਮ ਨੂੰ ਅੱਗੇ ਲੈ ਕੇ ਜਾਈਏ, ਪਰ ਇੱਕ ਉਹ ਲੈਵਲ ਹੁੰਦਾ ਜਿਸ 'ਚ ਤੁਸੀਂ 10 ਕੰਮ ਵੀ ਕਰੋ ਤੇ ਤੁਹਾਨੂੰ ਥਕਾਵਟ ਨਹੀਂ ਲੱਗਦੀ।
ਹਾਂ, ਬਿਲਕੁਲ ਸਹੀ ਗੱਲ ਹੈ।
ਸੋ ਮੇਰਾ ਇਹੋ ਹੀ ਹੁੰਦਾ ਕਿ ਤੁਸੀਂ ਉਹ ਦੇਖੋ ਤੁਹਾਡੇ ਮਾਂ ਪਿਓ ਦਾ ਬੈਕਗ੍ਰਾਉਂਡ, ਤੁਸੀਂ ਆਪਣੇ ਘਰੇ ਫਾਈਨੈਂਸ਼ੀਅਲ ਸਾਰੀ ਕੰਡੀਸ਼ਨ ਦੇਖੋ, ਫਿਰ ਤੁਸੀਂ ਅੱਗੇ ਵਾਲਾ ਕਦਮ ਪੁੱਟੋ।
ਹਾਂ, ਇਹ ਚੀਜ਼ਾਂ ਕਾਊਂਟ ਕਰਨੀਆਂ ਚਾਹੀਦੀਆਂ,
ਜੇ ਤੁਹਾਨੂੰ ਇੱਥੇ ਵੀ ਲੱਗਦਾ ਹੈ ਕਿ ਤੁਸੀਂ ਆਪਣੇ ਆਪ ਤੇ ਕੁਝ ਕਰ ਸਕਦੇ ਹੋ, ਕਿਉਂਕਿ ਉੱਥੇ ਵੀ ਕਰਨਾ ਤੁਸੀਂ ਅੰਤ ਆਪਣੇ ਆਪ ਤੇ ਹੀ ਆ, ਕਿਉਂਕਿ ਅੰਤ ਇਹ ਸੱਚਾਈ ਹੈ ਜ਼ਿੰਦਗੀ ਦੀ ਕਿ ਤੁਸੀਂ ਮਾਂ ਪਿਓ ਤਾਂ ਕੋਈ ਨਾ ਉੱਥੇ ਨਿਭਾ ਫੜਨੀ ਹੈ।
ਆਪਣੇ ਆਪ ਹੀ ਕਰਨਾ ਪੈਣਾ। ਇੱਥੇ ਤੇ ਫਿਰ ਮਾਂ ਪਿਓ ਕੋਈ ਨਾ ਕੋਈ ਬਾਂਹ ਫੜ ਲੈਂਦਾ, ਉੱਥੇ ਕਿਤੇ ਬਾਂਹ ਫੜਨੀ ਹੈ, ਬਾਂਹ ਕਿੰਨੇ
ਬਾਕੀ ਇਹ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉੱਥੇ ਜਾ ਕੇ ਵਧੀਆ ਰਹਿ ਸਕਦੇ ਹੋ ਤਾਂ ਤੁਸੀਂ ਜ਼ਰੂਰ ਜਾਓ, ਪਰ ਜੇ ਨਹੀਂ ਲੱਗਦਾ ਫਿਰ ਤੁਸੀਂ ਉਨੇ ਪੈਸੇ ਨਾ ਖਰਾਬ ਕਰੋ ਕਿ ਤੁਸੀਂ ਇੱਥੋਂ ਵੀ ਟੁੱਟ ਜਾਓ ਤੇ ਉੱਥੇ ਵੀ ਨਾ।
ਉੱਥੇ ਵੀ ਟੁੱਟ ਜਾਏ।
ਹਾਂਜੀ,
ਮਨਪ੍ਰੀਤ, ਐਗਜੀਬਿਸ਼ਨ ਅਗਰ ਗੱਲ ਕੀਤੀ ਹੈ, ਕਿੱਥੇ ਕਿੱਥੇ ਆਪਣੀ ਲਾ ਚੁੱਕੇ ਹਾਂ?
ਅਸੀਂ ਦੁਬਈ ਐਗਜ਼ੀਬਿਸ਼ਨ ਇੰਟਰਨੈਸ਼ਨਲ ਕੀਤੀ ਹੈ ਤੇ ਇੰਡੀਆ ਤੇ ਬਹੁਤ ਜਗ੍ਹਾ ਕਰ ਚੁੱਕੇ ਹਾਂ। ਦਿੱਲੀ, ਚੰਡੀਗੜ੍ਹ ਅਸੀਂ ਕਰਦੇ ਰਹਿੰਦੇ ਹਾਂ, ਬਹੁਤ ਜਗ੍ਹਾ ਜਿਹੜੇ ਆ ਕਰਦੇ ਰਹਿੰਦੇ ਹਾਂ। ਲੁਧਿਆਣੇ ਵੀ, ਜਿਸ ਤਰ੍ਹਾਂ ਇਹਨਾਂ ਜਗ੍ਹਾ ਤੇ ਅਸੀਂ ਜਿਹੜੀਆਂ ਐਗਜ਼ੀਬਿਸ਼ਨਸ ਕਰਦੇ ਰਹਿੰਦੇ।
ਉੱਥੇ ਕਿੰਨਾ ਹੁੰਗਾਰਾ ਮਿਲਿਆ ਫਿਰ?
ਦੁਬਈ ਲੋਕ ਜਿਹੜੇ ਆ ਉਹ ਖੱਦਰ ਦੇ ਬਾਗਾਂ ਨੂੰ ਜ਼ਿਆਦਾ ਪਸੰਦ ਕਰਦੇ ਆ। ਫੋਰਨ ਕੰਟਰੀਜ਼ ਦੇ ਵਿੱਚ ਲੋਕ ਟ੍ਰੈਡੀਸ਼ਨਲ ਹੈਂਡ ਐਮਬੋਇਡਰਡ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਆ। ਆਪਣੇ ਇੱਧਰ ਦੇ ਲੋਕ ਹਜੇ ਉਹਨਾਂ ਨੂੰ ਕਰੇਜ਼ ਘੱਟ ਆ, ਬਾਹਰ ਦੇ ਲੋਕਾਂ ਨੂੰ ਕਰੇਜ਼ ਇਹਦਾ ਬਹੁਤ ਜ਼ਿਆਦਾ ਹੈ।
ਆਖਰ ਤੇ ਆਪਣਾ ਕੋਈ ਮੋਬਾਈਲ ਨੰਬਰ, ਕਿੱਦਾਂ ਕੋਈ ਸੰਪਰਕ ਕਰਨਾ ਕਿਵੇਂ ਹੋਵੇ?
ਸੋ ਸਾਡਾ ਮੋਬਾਈਲ ਨੰਬਰ ਹੈਗਾ 805 4621977, 950 120 5488। ਸਾਡਾ ਗੂਗਲ ਤੇ ਅਗਰ ਤੁਸੀਂ ਇੰਸਟਾਗ੍ਰਾਮ ਤੇ phulkari ਹਾਊਸ ਸਰਚ ਕਰੋਗੇ ਤੇ ਸਾਡਾ ਪੇਜ ਆ ਜਾਊਗਾ। YouTube ਤੇ ਵੀ ਪ੍ਰਵੀਨ phulkari ਹਾਊਸ ਕਰਕੇ ਸਾਡਾ ਪੇਜ ਹੈਗਾ ਤੇ Facebook ਤੇ ਵੀ ਪ੍ਰਵੀਨ phulkari ਹਾਊਸ ਕਰਕੇ ਪੇਜ ਹੈਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਇਹ ਸਨ ਮੈਡਮ ਮਨਪ੍ਰੀਤ, ਜਿਹੜੇ ਆਪਣੇ ਪੰਜਾਬ 'ਚ ਰਹਿ ਕੇ, ਆਪਣੇ ਘਰ 'ਚ ਰਹਿ ਕੇ, ਆਪਣੇ ਕਿੱਤੇ ਨਾਲ ਜੁੜੇ ਨੇ। phulkari ਦਾ ਜਿਹੜਾ ਇਹ ਕੱਢ ਕੇ ਤੇ ਲੋਕਾਂ ਤੱਕ ਪਹੁੰਚਾਉਂਦੇ ਨੇ। ਦੇਸ਼ਾਂ ਵਿਦੇਸ਼ਾਂ 'ਚ phulkari ਜਾ ਰਹੀ ਆ। ਲੋਕ ਜਿਹੜੇ ਸਾਡੇ ਪੰਜਾਬ ਦੇ ਜਾਂ ਇੰਡੀਆ ਲੋਕ ਤਾਂ ਘੱਟ ਜੁੜਦੇ ਆ, ਲੇਕਿਨ ਜਿਹੜੇ ਬਾਹਰ ਦੇ ਲੋਕ ਉਹਨਾਂ ਇਹ ਸਾਡੇ ਜਿਹੜੇ ਵਿਰਸੇ ਨੂੰ ਉਹ ਜ਼ਿਆਦਾ ਪਸੰਦ ਕਰਦੇ ਪਏ ਨੇ। ਤੇ ਇੱਕ ਨਾਲ ਇੱਕ ਮੈਸੇਜ ਦਿੱਤਾ ਵਾ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਸਾਡੀਆਂ ਬਾਹਰ ਜਾਂਦੀਆਂ ਵਾ, ਕੋਸ਼ਿਸ਼ ਇਹ ਕਰੋ ਵੀ ਅਗਰ ਅਸੀਂ ਆਪਣੇ ਜਿੰਨੇ ਕੁ ਸਾਡੇ ਕੋਲ ਪੈਸੇ ਹੈਗੇ ਜਾਂ ਅਸੀਂ ਆਪਣੇ ਮਾਂ ਪਿਓ ਨੂੰ ਤੰਗ ਪਰੇਸ਼ਾਨ ਨਾ ਕਰਕੇ, ਕਿਉਂਕਿ ਜਦੋਂ ਕਰਜ਼ਾ ਚੁੱਕ ਕੇ ਬੇਟੇ ਜਾਂ ਬੇਟੀਆਂ ਬਾਹਰ ਜਾਂਦੀਆਂ ਤਾਂ ਉਦੋਂ ਮਾਂ ਪਿਓ ਨੂੰ ਬੜਾ ਕੁਛ ਝੱਲਣਾ ਪੈਂਦਾ ਵਾ, ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਇਕੱਠੇ ਕਰਕੇ ਜਾਣਾ ਪੈਂਦਾ ਵਾ। ਤੇ ਜਦੋਂ ਅੱਗੋਂ ਵੀ ਕੋਈ ਸਕੋਪ ਨਹੀਂ ਮਿਲਦਾ ਤਾਂ ਫਿਰ ਕੀ ਬੀਤਦੀ ਆ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ, ਕਿਉਂਕਿ ਸਾਡੇ ਬਹੁਤ ਸਾਰਾ ਬੱਚੇ ਜਿਹੜੇ ਆ ਪੰਜਾਬ ਛੱਡ ਕੇ ਵਿਦੇਸ਼ਾਂ ਰੁਖ ਕਰਦੇ ਪਏ ਆ। ਤੇ ਅਸੀਂ ਉਹਨਾਂ ਵਾਸਤੇ ਇਹੋ ਹੀ ਮੋਟੀਵੇਸ਼ਨ ਲੈ ਕੇ ਆਉਂਦੇ ਹਾਂ ਵੀ ਜਦੋਂ ਵੀ ਕੋਈ ਅਗਰ ਕਿੱਤਾ ਕਰਨਾ, ਕੋਈ ਕੰਮ ਕਾਰ ਕਰਨਾ ਵਾ, ਤਾਂ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਪਹਿਲਾਂ ਸ਼ੁਰੂਆਤ ਕਰਕੇ ਵੇਖੀਏ ਵੀ ਕੀ ਅਸੀਂ ਇੱਥੇ ਕਾਮਯਾਬ ਹੋ ਸਕਦੇ ਹਾਂ। ਅਗਰ ਅਸੀਂ ਇੱਥੇ ਕਾਮਯਾਬ ਬਣੇ, ਉਸ ਤੋਂ ਬਾਅਦ ਅਸੀਂ ਬਾਹਰ ਦਾ ਰੁਖ ਕਰੀਏ, ਵਿਦੇਸ਼ਾਂ ਰੁਖ ਕਰੀਏ, ਤਾਂ ਜੋ ਉੱਥੇ ਜਾ ਕੇ ਵੀ ਅਸੀਂ ਪੈਰ ਜਮਾ ਸਕੀਏ। ਤਾਂ ਸਾਡੀ ਇੱਕ ਕੋਸ਼ਿਸ਼ ਸੀ ਜਿਹੜੀਆਂ ਸਾਡੇ ਜਿਹੜੇ ਬੱਚਿਆਂ ਤੱਕ ਪਹੁੰਚਾਉਣ ਦੀ, ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣ ਦੀ, ਤੇ ਨਾਲ ਅਸੀਂ ਇਹ ਜਿਹੜੇ ਸਾਡਾ ਵਿਰਸਾ ਵਾ, ਜਿਹੜਾ ਸਾਡਾ ਸੱਭਿਆਚਾਰ ਸੀ, ਇਹ ਫੁਲਕਾਰੀਆਂ ਜਿਹੜੀਆਂ ਦੇਖਦੇ ਪਏ ਹੋ, ਇਹ ਮੈਡਮ ਮਨਪ੍ਰੀਤ ਜਿਹੜੀ ਆਪਣੇ ਹੱਥੀਂ ਤਿਆਰ ਕਰਦੇ, ਨਾਲ ਇਹਨਾਂ ਦੀ ਮਾਤਾ ਜੀ ਤਿਆਰ ਕਰਦੇ, ਨਾਲ 200 ਦੇ ਕਰੀਬ ਜਿਹੜੀਆਂ ਇਹਨਾਂ ਕੋਲ ਜਿਹੜੀਆਂ ਬੀਬੀਆਂ ਵਾ, ਜਿਹੜੀਆਂ ਘਰ ਘਰ ਇਹਨਾਂ ਨੂੰ ਜਾ ਕੇ ਦਿੰਦੇ ਤੇ ਉਹ ਤਿਆਰ ਕਰਦੇ। ਤੇ ਇਹ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਆ, ਵਿਦੇਸ਼ਾਂ ਤੱਕ ਜਿਹੜੀਆਂ ਇਹਨਾਂ ਫੁਲਕਾਰੀਆਂ ਜਾਂਦੀਆਂ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਫਿਲਹਾਲ ਕੁਲਦੀਪ ਸਿੰਘ ਦੀਪਾ, ਤਰਨਤਾਰਨ।